ਹਾਏ ਹਾਏ ਨੀ, ਗਿੱਟੇ ਦੁਖਣ, ਗਿੱਟੇ ਦੁਖਣ ਲੱਗ ਗਏ।
ਹਾਏ ਹਾਏ ਹਾਏ, ਆ ਭੂੰਡ ਖੜਿਆ, ਮਰ ਜਾਣਾ, ਭੂੰਡ ਕਰਾ ਲਾ, ਲੱਤਾਂ ਦੁਖਣ ਲਾਤੀਆਂ।
ਆਹੋ ਵੇ,
ਸੁੱਡਲੇ ਭੂੰਡ ਨਹੀਂ ਹੁੰਦਾ, ਆਟੋ ਹੁੰਦਾ।
ਆਹੋ, ਜੋ ਕੁਛ ਵੀ ਹੁੰਦਾ ਮੈਨੂੰ ਨੀ ਪਤਾ, ਮੈਥੋਂ ਤੁਰਿਆ ਜਾਂਦਾ।
ਓ ਯਾਰ ਕਿੱਥੇ?
ਆ ਬੈਠੀ ਆ ਮੈਂ ਤਾਂ,
ਦੇਖੀ ਡਰਾਈਵਰ ਬਾਹਰ ਲੈ
ਓਏ ਬਾਈ ਯਾਰ,
ਆ ਬੈਠੀ ਆ ਮੈਂ ਤਾਂ, ਮੈਂ ਨੀ, ਮੈਥੋਂ ਨੀ ਤੁਰਿਆ ਜਾਂਦਾ ਹੈਗਾ।
ਦੇਖੀ। ਓਹੋ,
ਓਏ ਠਾ ਲੈ ਇਹਨੂੰ ਯਾਰ।
ਮੈਨੂੰ ਨੀ ਪਤਾ ਅੜੀ, ਆ ਭੂੰਡ ਖੜਾ, ਭੂੰਡ ਤੇ ਜਾਣਾ ਮੈਂ ਤਾਂ।
ਖੜੀ ਹੋ ਤਾਂ ਬੇਇੱਜ਼ਤੀ ਕਰਾਈ ਜਾਂਦੇ ਆਂਗੀ।
ਬੇਇੱਜ਼ਤੀ ਵਾਲਾ ਕੰਮ ਹੋ
ਓ ਚਲੋ ਉਧਰ ਤੂੰ।
ਨਾ। ਆਏ ਬਾਹਾਂ ਹੀ ਖਿੱਚਦਾ।
ਓ ਤੁਰ ਪੋ, ਆ ਕੇ ਘਰ ਨੇੜੇ ਹੁਣ ਆ ਜਾ।
ਕਿੰਨੀ ਕੁ ਦੂਰ ਆ ਗਿਆ?
ਐ ਵੀ ਨੀ ਕਰਦਾ ਤਾਂ ਵੀ ਮੈਂ ਫੜ ਕੇ ਸਿਰ
ਕਿੱਥੇ ਸੁੱਡਲਾ ਪੱਲੇ
ਓ ਯਾਰ
ਤੇ ਧਰ
ਪਾ ਗਈਆਂ
ਬਾਈ ਦਿਮਾਗ ਖਾ ਲਿਆ ਇਹਨਾਂ ਨੇ।
ਰੱਖਿਆ ਨੇ।
ਘੱਟੋ ਘੱਟ 2 ਘੰਟਿਆਂ ਦਾ ਕਹੀ ਜਾਂਦਾ ਆ ਗਿਆ, ਆ ਗਿਆ। ਦੇਖੋ ਕਿੰਨੀ ਕੁ ਬਾਟ ਆ ਜੀ।
ਰੁਕ ਰੁਕ ਰੁਕ, ਆ ਪਲਾਟ ਆ ਗਿਆ।
ਉਹ ਪਲਾਟ ਪਿਆ, ਫਿਰ ਮੈਂ ਕੀ ਕਰਾਂ?
ਲੋਕ ਅੱਧਾ ਤਾਂ ਮੇਰੇ ਕੰਨ ਖਾਈ ਜਾਂਦਾ ਸੀ ਕਿ ਮੇਰਾ ਪਿਸ਼ਾਬ ਦਾ ਜ਼ੋਰ ਆ।
ਸੁੱਡਲੇ ਇੱਥੇ ਮੁੱਤੂਗਾ ਮੈਂ।
ਲੈ ਇਹ ਮੂਤਰ ਨੂੰ ਕੀ ਆ, ਸਾਡੇ ਤਾਂ ਪਿੰਡਾਂ 'ਚ ਹੀ ਬਹਿ ਜਾਂਦੇ ਹੁੰਦੇ ਆ।
ਉਹ ਤੁਹਾਡੇ ਪਿੰਡਾਂ 'ਚ ਹੁੰਦਾ ਉਹ ਸ਼ਹਿਰ ਆ ਇਹ, ਅਗਲਾ ਧੌਣ ਤੋਂ ਫੜ ਲੂ।
ਮੈਨੂੰ ਕੀ ਆ, ਨਾ ਕਰ ਫਿਰ ਫਿਰਦਾ ਰਹੇ ਹੈਂ ਮਤਾਇਆ ਮਰੀ ਚੱਲ।
ਓਏ ਤੁਰ ਪੋ ਤੁਸੀਂ ਸੁੱਡਲੇ, ਦਿਮਾਗ ਤਾਂ ਨਹੀਂ ਚੱਲਦਾ ਇਹਨੂੰ ਤਾਂ ਚਲਾ ਲੈ, ਤੇ ਟਾਇਰ ਲੱਗੇ ਨੇ।
ਕਿਹਦੇ ਟਾਇਰ ਲੱਗੇ ਨੇ?
ਹੋਰ ਥੱਲੇ ਚਲਾ ਲਾ, ਉੱਤੇ ਮੈਂ ਵਜੂ, ਨਾਲੇ ਮੈਨੂੰ ਝੂਟਾ ਆ ਜਾਊਗਾ।
ਓਏ ਇਹਦੇ ਤੇਰੇ ਬਾਪੂ ਦੇ।
ਸੱਚੀ ਨੀ
ਓਏ ਆਹ ਦੇਖ ਲੈ ਓਏ,
ਲੈ ਬੈਠਾ ਮੈਂ।
ਕਿੱਥੇ ਕਾਮਲੀਆਂ ਪੱਲੇ ਪੈ ਗਈਆਂ ਯਾਰ।
ਐ ਫੜ ਲੈ ਇਹਨੂੰ ਹੁਣ, ਐ ਐ ਐ।
ਚੱਲ
ਨਾ, 2 ਘੰਟੇ ਦਾ ਉਦੋਂ ਨਹੀਂ ਦੱਸ ਸਕਦਾ।
ਤੁਸੀਂ ਬਾਲੇ ਸਿਆਣੇ ਹੋ ਗਏ, ਉਹੀ ਦਿਮਾਗ ਚੱਟੀ ਜਾਂਦੇ।
ਤੈਨੂੰ ਕੀ ਕੀ ਦੱਸੀ ਜਾਵਾਂ ਮੈਂ, ਆਪ ਨਾ ਕੁਛ ਕਰੀ।
ਪਾਲੀ ਮੈਨੂੰ ਝੂਟਾ ਦੇ ਦੇ।
ਸ਼ਹਿਰ ਆ ਇਹ, ਜਲੂਸ ਕਢਾ ਰੱਖਿਆ ਯਾਰ ਇਹਨਾਂ ਨੇ।
ਤੈਨੂੰ ਆਏ ਪਤਾ ਕਿੰਨਾ ਮਹਿੰਗਾ ਆਇਆ ਹੋਇਆ ਇਹ? ਮੇਰੀ ਬੀਬੀ ਨੇ ਲੈ ਕੇ ਦਿੱਤਾ ਸੀ।
ਊਂ ਵੀ ਤਾਂ ਰੋੜੀ ਤੁਰੀ ਜਾਂਦੀ ਅੜੀ, ਫੇਰ ਕੀ ਹੋ ਜਾਊਗਾ ਜੇ ਮੈਂ ਬਹਿ ਗਈ?
ਨਹੀਂ,
ਓਏ ਯਾਰ ਸਾਡੇ ਵਾਸਤੇ ਰੱਖੀਆਂ ਹੋਈਆਂ ਤੁਸੀਂ ਫੈਕਟਰੀ 'ਚ ਇਹ ਇਕੱਠੀਆਂ ਬਣਾਈਆਂ ਹੋਈਆਂ ਦੋਨੇ ਹਨਾ।
ਬਹਿ ਜਾਣ ਦੇ।
ਕਿੱਡੀ ਕੁ ਦੂਰ ਹੈ ਜੀ?
ਕਿੱਡੀ ਕੁ ਦੂਰ ਆ,
ਲੱਗਦਾ ਮੈਨੂੰ ਵੀ ਐਂ ਆ।
ਪਤਾ ਨਹੀਂ ਕਿੱਥੇ ਬਣੀਆਂ ਨੇ ਇਹ ਜਿਹੀਆਂ।
ਪੱਲੇ ਤਾਂ ਤੁਸੀਂ ਪਏ ਹੋ ਸਾਡੇ, ਅਸੀਂ ਥੋੜੀ ਪਈਆਂ।
ਓਏ ਭਰਾਵਾ ਬਾਂਹ ਬੂਹ ਫੜ ਲੈ ਨਾ, ਜੋ ਕਾਸੇ ਥੱਲੇ ਆਉਣਗੀਆਂ ਇਹ।
ਨਾ ਥੱਲੇ ਆਉਣ ਨੂੰ ਅਸੀਂ ਜਵਾਕ ਹਾਂ।
ਹਾਂ,
ਓ ਜਵਾਕ ਤਾਂ ਤੁਹਾਡੇ ਨੂੰ ਚੰਗੇ ਸਮਝ ਤਾਂ ਜਾਂਦੇ ਆ।
ਸਾਨੂੰ ਸਾਰੇ ਰੋਲ ਪਤਾ ਸ਼ਹਿਰ ਦੇ।
ਹਾਂ
ਆ ਤੂੰ ਹਾਏ ਓਏ ਰੱਬਾ।
ਰੋਲ ਨਹੀਂ ਹੁੰਦੇ, ਰੂਲ ਹੁੰਦੇ ਆ, ਵੱਡੀਆਂ ਸਿਆਣੀਆਂ।
ਆਹੋ, ਉਹੀ ਹੁੰਦੇ। ਚੰਗਾ ਆਪ ਹੀ ਨਾ ਸਿਆਣੇ ਬਣੇ ਰਿਹਾ ਕਰੋ।
ਬੂਆ, ਇੱਥੇ ਤਾਂ ਗਲੀਆਂ ਨੂੰ ਵੀ ਦਰਵਾਜ਼ੇ ਲੱਗੇ ਪਏ ਆ।
ਹਾਂ ਲੈ, ਸਾਡੇ ਤਾਂ 12 ਨੂੰ
ਓਏ ਤੂੰ
ਕੁੰਡਾ ਲਾਇਆ?
ਦਰਵਾਜ਼ੇ ਨੀ ਪਿੰਡਾਂ 'ਚ।
ਹਾਂ,
ਓਏ ਆ ਜਾ, ਰੱਬ ਦੇ ਵਾਸਤੇ ਆ ਜਾ ਤੂੰ, ਘਰ ਆ ਗਿਆ
ਓ ਯਾਰ
ਕੁੰਡਾ ਤਾਂ ਲਾਇਆ, ਫਿਰ ਪਸ਼ੂ ਢਾਂਡਾ ਆਜੂ ਕੋਈ।
ਲਾ। ਕੋਈ ਨਾ ਆ ਜਾਣ ਦੇ, ਆ ਪਸ਼ੂ ਤਾਂ ਨਾਲ ਹੀ ਜਾਂਦੇ ਨੇ, ਹੋਰ ਦੱਸ ਕਿੱਥੋਂ ਆ ਜਾਣਗੇ ਇੰਨੇ ਵੱਡੇ।
ਪਾਲੀ ਆਪਾਂ ਨੂੰ ਅੱਗੇ ਤੋਂ ਨੀ ਇਹਨਾਂ, ਆਪਾਂ ਨੀ ਅੱਗੇ ਤੋਂ ਇਹਨਾਂ ਨਾਲ ਆਉਂਦੀਆਂ, ਤਾਂ ਆਪਣੀ ਊਈਂ ਬੇਇੱਜ਼ਤੀ ਕਰਦੇ ਜਾਂਦੇ ਆ।
ਉਹੀ ਤਾਂ ਹੈ ਨਾ, ਇਹਨਾਂ ਨੇ ਬੈਗ ਚੱਕਿਆ ਕੋਈ,
ਹੂੰ
ਉਹ ਤੁਰ ਪੋ ਹੁਣ, ਗੱਲਾਂ ਗੱਲਾਂ ਮਾਰਨ ਲੱਗ ਗਈਆਂ।
ਤੁਰੀ ਤਾਂ ਜਾਂਦੇ ਆ।
ਨਾ ਹੋਰ ਕਿਵੇਂ ਤੁਰਦੇ ਹੁੰਦੇ ਆ, ਤੈਨੂੰ ਬਾਹਲਾ ਤੁਰਨਾ ਆਉਂਦਾ ਗਾ।
ਕਿਵੇਂ ਤੁਰਦੇ ਹੁੰਦੇ ਨੇ,
ਕਿੱਡੀ ਕੁ ਦੂਰ ਹੈ ਜੀ?
ਓਏ ਆ ਆ ਗਿਆ।
ਅੱਛਾ, ਆਹ ਜਿੱਥੇ ਕੂਲਰ
ਉਹ ਜ਼ਬਾਨ ਤਾਂ ਚੱਲਦੀ ਆ, ਪੈਰ ਚੱਲਦੇ ਨੀ ਤੇਰੇ।
ਕਾਮਲਿਆਂ ਵਾਂਗੂ ਬੋਲੀ ਜਾਂਦੀਆਂ ਨੇ।
ਕੀ ਇਹ ਚ ਕੀ ਕਾਮਣ ਭਲਾ।
ਬਣੇ ਫਿਰਦੇ ਆ ਵੱਡੇ ਨੌਕਰੀ ਵਾਲੇ, ਗੱਡੀ ਤਾਂ ਲੈ ਨਹੀਂ ਸਕਦੇ।
ਹਾਂ, ਬਾਹਲੇ ਨੌਕਰੀਆਂ ਵਾਲਿਆਂ ਨੇ ਆਟੋ ਤਾਂ ਸਾਨੂੰ ਦਿੱਤਾ
ਵੀ ਨਹੀਂ ਲੈ ਸਕਦੇ।
ਓਏ ਆ ਜਾ, ਆ ਘਰ ਹੈਗਾ।
ਚੜਾਈ ਬਣਾਈ ਪਈ ਆ, ਪੌੜੀਆਂ ਬਣਾ ਲੈਂਦਾ।
ਓਏ ਤੂੰ ਇਹਨੂੰ ਛੱਡ ਦੇ ਭਰਾਵਾ।
ਨੀ, ਭਾਵੇਂ ਜਹਾਜ਼ ਚੜਾ ਲਾਣਾ ਇੱਥੋਂ ਦੀ।
ਹਾਏ ਹਾਏ ਨੀ, ਲੈ।
ਖੜ ਜਾ, ਮੈਨੂੰ ਦੇਖ ਲੈਣ ਦੇ। ਅੰਦਰ ਕੌਣ ਆ?
ਖੁੱਲਦਾ ਨੀ, ਅੰਦਰ ਤਾਂ ਕੋਈ ਦੀਂਦਾ ਹੀ ਨਹੀਂ।
ਓਏ
ਮੈਂ ਦੇਖਦੀ ਆ ਅੰਦਰ ਕੌਣ ਆ।
ਮੋਟੀ ਮੱਤ ਦੇ ਅੰਦਰ ਕੌਣ ਹੋਊ? ਜਿਹਦਾ ਘਰ ਆ ਉਹ ਤਾਂ ਬਾਹਰ ਖੜਿਆ, ਆਪਾਂ ਹੀ ਅੰਦਰ ਜਾਵਾਂਗੇ।
ਤੂੰ ਖੜ ਜਾ ਦੇਖੇ ਤੂੰ।
ਆਏ ਕਾਹਤੋਂ ਕਰੀ ਜਾਂਦਾ ਫਿਰ?
ਅੱਛਾ,
ਮੈਂ ਤਾਂ ਊਂ ਵੇਖਿਆ ਗਾ ਕਿਵੇਂ ਕਰਦੇ ਆ।
ਚਲੋ।
ਚਲ ਮੈਂ ਜਾਨੀ ਅੰਦਰ।
ਆਹੋ, ਵੱਡੀ ਪਹਿਲਾਂ ਮਾਂ ਆ, ਤੈਨੂੰ ਇਹ ਨਹੀਂ ਪਤਾ ਹੈਗਾ।
ਕਿਵੇਂ ਕਰਦੀ ਆ ਬਾਈ ਜਾ, ਤੂੰ ਚੱਕ ਲੈ ਅੰਦਰ ਜਿਹੜੇ।
ਹਰੀ ਚਾਦਰ ਪਾਈ ਆ, ਦੇਖੀ
ਉਹ ਵੜ ਜੋ, ਵੜ ਜੋ ਅੰਦਰ ਤਾਂ ਵੜ ਜੋ, ਬਾਹਰ ਕੀ ਲੜਨ ਲੱਗੀਆਂ।
ਓਏ ਬਾਹਰ ਬੰਦ ਕਰ ਦੇ ਅੱਜ ਹੀ ਐ, ਇੱਥੇ ਕੀ ਕਹਿਣਗੇ
ਹਰੀ ਚਾਦਰ।
ਓ ਯਾਰ ਇਹਨਾਂ ਨੂੰ
ਗਵਾਂਢੀ, ਚਿੜੀਆ ਘਰ ਬਣਾਤਾ ਹੁਣ ਸਭ।
ਹਾਏ ਕਿੰਨਾ ਸੋਹਣਾ ਘਰ। ਹਾਏ ਲਵਲੀ, ਆਪਾਂ ਇੱਥੇ ਮੈਸਾਂ ਬੰਨ ਲਾਂਗੇ ਵੇ।
ਉਹ ਤੇਰੀ ਪੱਕੇ ਫਰਸ਼ ਦੇ ਮੈਸਾਂ ਬੰਦੇ ਹੁੰਦੇ ਨੇ,
ਆਏ ਕਿਵੇਂ ਇੱਥੇ?
ਲੈ ਸਾਡੇ ਤਾਂ ਬੰਨ ਲੈਂਦੇ ਆ।
ਆਪਦੀ ਮਾਰੀ ਜਾਂਦੇ ਆ।
ਕਿਉਂ ਫਿਰ ਆਪਾਂ
ਓਏ ਮੈਸਾਂ ਵਾਸਤੇ ਨਹੀਂ ਲੈਤਾ, ਆਪਦੇ ਰਹਿਣ ਵਾਸਤੇ ਲੈਤਾ ਇਹ।
ਐ ਥੋੜੀ ਹੁੰਦਾਗਾ।
ਓਹੋ, ਫਿਰ ਬੀਬੀ ਵਰਗੇ ਕਿੱਥੇ ਰਹਿਣਗੇ?
ਅੱਲੇ ਦਿਮਾਗ ਦੀਆਂ ਨੇ।
ਦਿਮਾਗ।
ਓਏ ਐਡਾ ਵੱਡਾ ਘਰ ਆ, ਰਹਿ ਲੈਣਗੇ ਉਹ। ਆ ਜਾ, ਦੇਖ ਲਓ, ਅੰਦਰ ਆ ਜਾਓ।
ਹਾਂ,
ਇੱਥੇ ਪਹਿਲਾਂ ਮੈਸਾਂ ਦਾ ਫਿਕਰ ਹੋ ਗਿਆ।
ਚੱਲਦੇ ਆ, ਚੱਲ।
ਤੁਰ ਪੋ।
ਉਹ ਲੈ ਦੇਖ ਲਓ, ਆਹ ਘਰ ਹੈ, ਸੋਹਣਾ ਹੈ?
ਹਾਏ ਪਾਲੀ, ਕਿੰਨਾ ਸੋਹਣਾ ਘਰ।
ਸਹੀ ਹੈ ਨੀ, ਬਾਹਲੀ ਸੋਹਣਾ ਘਰ ਹੈ ਦੇਖੀ।
ਹਾਏ ਆਹਾ ਹਾ, ਅੱਜ ਨੀਂਦ ਆਵਾਂ।
ਕਾਮੜੀਏ ਕਾਮੜੀਏ, ਉਹ ਮੰਜਾ ਪਿਆ ਥੱਲੇ ਬੈਠ ਗਈ।
ਮੈਂ ਤਾਂ ਇਹ ਵੇਖਦੀ ਸੀ ਵੀ ਆਪਣੇ ਪਿੰਡ ਵਾਲੇ ਘਰ ਵਾਂਗੂ ਤਾਂ ਨਹੀਂ ਅੜਾ।
ਪਿੰਡ ਵਾਲਾ ਘਰ, ਉੱਥੇ ਬੈਠ।
ਅੱਜ ਤਾਂ ਮੈਂ ਇੱਥੇ ਹੀ ਸੌਂਗੀ।
ਨਹੀਂ, ਇਹ ਫਰਸ਼ ਲੱਗਿਆ ਹੋਇਆ ਕਿ ਫਰਸ਼ ਤੇ ਨਿਸ਼ਾਨ ਬਣੇ ਹੋਏ?
ਅੱਜ ਤਾਂ ਆ ਪਾਸੇ ਹੋ ਜਾ।
ਓਏ ਉੱਠ ਜਾ, ਉੱਠ ਜਾ, ਕਿਉਂ ਜਲੂਸ ਕੱਢਿਆ?
ਇਹ ਤਾਂ ਤੇਰੀ ਬਹੂ ਤਾਂ ਭਾਈ ਬਾਹਲੀ ਅਨਪੜ੍ਹ ਹੈ।
ਵਾਂਗੂ ਕਰਦਾ ਹੋਣਾ ਮੈਨੂੰ।
ਮੈਂ ਤਾਂ ਥੋੜੀ ਜਿਹੀ ਮਾੜੀ ਮੋਟੀ ਪੜ੍ਹੀ ਲਿਖੀ ਹੈਗੀ ਆ ਹਜੇ।
ਇੱਥੇ ਤੇ ਉੱਥੇ ਚ ਕੀ ਫਰਕ ਹੈਗਾ ਦੱਸ
ਪੜੀ ਲਿਖੇ ਹੋ ਤੁਸੀਂ ਕਹਾਂ। ਓਏ ਕਿੱਥੇ ਯਾਰ, ਸ਼ਹਿਰ ਚ ਰਹਿਣ ਵਾਲੀਆਂ ਹੈਗੀਆਂ ਨੇ।
ਓ ਬਾਈ ਇੱਧਰ ਆ ਜਾ ਯਾਰ, ਤੂੰ ਇੱਧਰ ਆ ਯਾਰ, ਤੈਨੂੰ ਮੈਂ ਗੱਲ ਦੱਸਾਂ ਯਾਰ, ਇਹ ਤਾਂ ਮਾਰੀ ਜਾਣ ਦੇ ਨੇ।
ਨਾ। ਤੂੰ ਉਹਨਾਂ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕਰੀ ਜਾਨੀ ਆ।
ਉਹ ਬੇਇੱਜ਼ਤੀ ਨਹੀਂ ਕਰਦੀ ਤੀ, ਮੈਂ ਤੈਨੂੰ ਐਂ ਕਹਿੰਦੀ ਤੀ, ਹੁਣ ਤਾਂ ਸ਼ਹਿਰ 'ਚ ਰਹਿਣ ਲੱਗ ਗਈਆਂ, ਮਾੜੀਆਂ ਮੋਟੀਆਂ ਪੜ੍ਹੀਆਂ ਲਿਖੀਆਂ ਦਿਖਾ ਆਪਦੇ ਆਪ ਨੂੰ ਵੀ ਤੂੰ ਵੀ ਪੜ੍ਹੀ ਲਿਖੀ।
ਬਸ ਨਹੀਂ ਇੰਨੀ ਪੜ੍ਹੀ ਲਿਖੀ ਨਾ ਕਹਾ, ਫੇਰ ਕੀ ਹੋ ਗਿਆ? ਮੈਂ ਤਾਂ ਫਰਸ਼ ਦੇਖਦੀ ਸੀ ਠੰਡਾ।
ਫਰਸ਼ ਤਾਂ ਮੈਂ ਵੀ ਕਹਿੰਦੀ ਸੀ ਕਿ ਆਹ ਇਹਨੂੰ ਚ ਨਿਸ਼ਾਨ ਕਿਵੇਂ।
ਆਪਾਂ ਕਿਹੜੇ ਹਾਏ ਮੂੰਹ ਦੀਂਦਾ ਵਿੱਚ ਦੀ।
ਇਹ ਸਹੀ ਗੱਲ ਹੈ।
ਹਾਏ ਸ਼ੀਸ਼ਾ ਦੇਖਣ ਦੀ ਲੋੜ ਨਹੀਂ, ਮੂੰਹ ਦੀਂਦਾ ਹਨਾ।
ਇੱਕ ਆਪਣੇ ਦੇਖੀ ਤੇ ਮਿੱਟੀ ਮਿੱਟੀ ਲਾ ਲਾ ਥੱਕ ਗਈਆਂ ਸੀ।
ਆ ਕੀ ਹੈਗਾ? ਆ ਕੀ ਹੈਗਾ? ਹਾਏ ਇਹ ਤਾਂ ਜਵਾਕ ਖੇਡਿਆ ਕਰਨਗੇ ਇਹਦੇ ਨਾਲ ਆਪਣੇ। ਕਿਉਂ ਖੇਡਾ
ਗਲਾਸ ਧਰਨ ਵਾਸਤੇ ਤਾਂ ਫਿਲਮਾਂ 'ਚ ਦੇਖਿਆ ਨੀ?
ਆ ਵੱਡੀ ਸ਼ਹਿਰ ਨੂੰ ਤੂੰ ਕਿੱਥੇ ਵਗ ਗਈ?
ਮੇਜ਼ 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 ਕਹਿੰਦੇ
ਇਹ ਕਿਹੜਾ ਮੇਜ਼ ਆ? ਮੇਜ਼ ਦੇ ਤਾਂ ਉਹ ਪਾਵੇ ਜੇ ਹੁੰਦੇ ਨੇ।
ਇਹੀ ਮੇਜ਼ ਹੁਣ ਪਲਾਸਟਿਕ ਦੇ ਆਉਣ ਲੱਗ ਗਏ।
ਮੈਨੂੰ ਤਾਂ ਇਹ ਢੋਲ ਜਿਹਾ ਲੱਗਦਾ ਵਜਾਉਣ ਵਾਲਾ ਅੜੀਏ।
ਵੇਖਾਂ ਨੀ, ਪੁੱਠਾ ਕਰਕੇ ਦੇਖ।
ਹਾਏ ਇਹ 'ਚ ਤਾਂ ਆਪਾਂ ਕੱਪੜੇ ਪਾ ਲਿਆ ਕਰਾਂਗੇ ਧੋ ਕੇ।
ਹਾਂ, ਨਹੀਂ ਹਾਂ, ਨਹੀਂ ਨਹੀਂ, ਨਹਾਉਣ ਵਾਲਾ ਪਾਣੀ ਪਾ ਕੇ ਵੀ ਕਿਵੇਂ ਮਰਜ਼ੀ ਨਹਾ ਸਕਦੇ ਆ, ਲੈ ਟੱਬ ਹੈ ਇੱਕ ਤਰ੍ਹਾਂ ਦਾ।
ਹਾਂ, ਜਵਾਕ ਬਿਠਾ ਦਿਆ ਕਰਾਂਗੇ।
ਹੋਰ ਗਰਮੀ ਚ ਬਿਠਾ ਲੈ।
ਹਾਂ, ਹੋਰ ਕੁਛ ਚੈੱਕ ਕਰੀਏ ਆਪਾਂ ਕਿਵੇਂ ਜੇ ਬਣਿਆ। ਉਹ ਤਾਂ ਅੰਦਰ ਵਗ ਗਏ। ਨਹੀਂ ਊਂ ਤਾਂ ਆਪਾਂ ਨੂੰ ਕੁਛ ਦੇਖਣ ਹੀ ਨੀ ਦਿੰਦੇ।
ਨਹੀਂ, ਗੱਲ ਤਾਂ ਸੁਣ, ਇਹ ਘਰ ਆਪਣਾ ਹੈਗਾ ਕਿ ਆਪਣੇ ਰਹਿਣ ਵਾਸਤੇ ਖਰੀਦਿਆ?
ਮੈਨੂੰ ਨੀ ਪਤਾ, ਮੈਨੂੰ ਤਾਂ ਐਂ ਕਹੀ ਜਾਂਦੇ ਸੀ ਕਿਰਾਏ ਕਰੂਏ ਜੇ ਤੇ ਪਤਾ ਨੀ ਕੀ ਕਹੀ ਜਾਂਦੇ ਸੀ ਅੜੀ।
ਅੱਛਾ, ਮਤਲਬ ਇਹ ਆਪਣਾ ਨਹੀਂ ਹੈਗਾ।
ਮੈਨੂੰ ਤਾਂ ਸੁਪਨਾ ਜਿਹਾ ਲੱਗੀ ਜਾਂਦਾ ਹਨਾ।
ਹੁਣ ਦੇਖੀ ਸੋਹਣਾ ਬਣਿਆ ਹੋਇਆ, ਦੇਖੀ ਪਲਾਸਟਿਕ ਦੀਆਂ ਕੰਧਾਂ।
ਹਾਂ, ਦੇਖਾਂ।
ਦੇਖ, ਹੱਥ ਲਾ ਕੇ ਦੇਖ, ਲਾਣ ਦੀ ਨੀ।
ਮੈਨੂੰ ਤਾਂ ਇਹ-
ਆ ਸੁਣਦਾ ਨੀ ਮੈਂ ਛੋਟਿਆ, ਅਕਲ ਨਹੀਂ ਨੀ ਤੈਨੂੰ।
ਹਾਂ, ਕੀ ਹੋ ਗਿਆ?
ਆ ਤੇਰੀ ਬਹੂ ਕਰੀ ਜਾਂਦੀ ਹੈ।
ਟਿਕਦੀ ਨਹੀਂ ਤੂੰ, ਟਿਕ ਜਾ, ਟਿਕ ਜਾ।
ਮੈਂ ਤਾਂ ਇਹ ਵੇਖਦੀ ਸੀ ਕਿੰਨਾ ਸੋਹਣਾ ਹੈ।
ਓਏ ਬਹੁਤ ਦੇਖ ਲਈਆਂ ਕੰਧਾਂ ਹੁਣ ਆ ਨਾ ਮਾੜੀ ਮੋਟੀ ਸਫਾਈ ਸਫੂਈ ਕਰ ਲਓ ਉਧਰ ਕੋਈ ਕੰਮ ਦੀ ਗੱਲ।
ਚੱਲ ਪਾਲੀ ਆ ਜਾ।
ਆਇਆ ਬਾਈ ਯਾਰ, ਆਪਾਂ ਇੱਕ ਦੋ ਮਿੰਟ ਗੱਲ ਕਰਦੇ।
ਸਫਾਈ ਕਰਨ ਨੂੰ ਕਿਤੇ ਕੁਛ ਹੈਗਾ ਹੈ।
ਆ ਜਾ, ਤੈਨੂੰ ਯਾਰ ਮਤਲਬ ਤਾਂ ਯਾਰ ਕੀ ਯਾਰ, ਇਹਨਾਂ ਨਾਲ ਮੱਥਾ ਮਾਰੀਏ ਯਾਰ।
ਆਹ ਕੂੜਾ ਕਪਟਾ ਜਿਹਾ ਟੰਗਿਆ ਪਿਆ ਹਲਾ।
ਤੁਰੇ ਬੈਠ ਯਾਰ, ਤੂੰ ਮੇਰੀ ਗੱਲ ਸੁਣ।
ਬੰਦ ਹੋ ਗਿਆ, ਬੰਦ ਹੋ ਗਿਆ।
ਹਾਂ ਬਾਈ।
ਘਰ ਲੈਤਾ ਭਾਵੇਂ 15 ਲੱਖ 'ਚ, 40,000 ਕਿਸ਼ਤ ਆ ਮਹੀਨੇ ਦੀ।
ਠੀਕ ਆ ਬਾਈ। ਠੀਕ ਆ ਬਾਈ।
ਠੀਕ ਆ, ਅੱਧੇ ਪੈਸੇ ਦੇ ਦਿਆ ਕਰੀ, ਅੱਧੇ ਮੈਂ ਦੂੰ, ਪਰ ਇਹਨਾਂ ਕੋਲੇ ਗੱਲ ਨਾ ਕਰੀ। ਓਏ ਸੁੱਡਣਾ ਦਾ ਦਿਮਾਗ ਦਮੂਕ ਹੱਲ ਜੂ, ਦੱਸਤਾ ਇਹਨਾਂ ਨੂੰ।
ਠੀਕ ਆ।
ਠੀਕ ਆ, ਹੁਣ ਸੈਟਿੰਗ ਕਰ ਲਈ ਆਪਦੀ, ਮਕਾਨ ਮਾਲਕ ਆਊਗਾ ਸਵੇਰੇ ਨੂੰ ਪੈਸੇ ਦੇਣੇ ਆ। ਪਹਿਲਾਂ ਮੈਂ ਸਮਾਨ ਸਮੂਨ ਸਾਰਾ ਕੁਝ ਲੈ ਕੇ ਰੱਖ ਗਿਆ ਖਾਣ ਪੀਣ ਦਾ, ਆਪਾਂ ਨੂੰ ਰਾਸ਼ਨ ਪਾਣੀ 2 ਮਹੀਨੇ ਦਾ ਹੈਗਾ। ਠੀਕ ਆ, ਉਹ ਸਾਰਾ ਕੁਝ ਹੈਗਾ, ਹੁਣ ਕਿਸ ਤਰ੍ਹਾਂ ਹੱਲ ਕਰ ਲਾ।
ਠੀਕ ਆ। ਹਾਂ ਹਾਂ ਬਈ, ਕੋਈ ਚੱਕਰ ਨਹੀਂ।
ਠੀਕ ਆ?
ਹਾਂ ਹਾਂ, ਕੋਈ ਨਹੀਂ, ਕੋਈ ਗੱਲ ਹੀ ਨਹੀਂ, ਆਪਾਂ ਦੇ ਦਾਂਗੇ ਮੰਜਾ ਚੱਕ।
ਸਵੇਰੇ ਦੇਣੀ ਆ ਉਹਨਾਂ ਆਪਾਂ ਕਿਸ਼ਤ। ਹਾਂ, ਤੇ ਆਪਦਾ ਕੰਮ ਤੇ ਧਿਆਨ ਦੇ ਹੁਣ, ਤੇ ਇਹਨਾਂ ਕੋਲੇ ਗੱਲ ਨਾ ਕਰੀਏ ਜੀ।
ਮੈਂ ਤਾਂ ਆਪ ਕਹਿੰਦਾ ਇਹਨਾਂ ਕੋਲ ਗੱਲ ਨਾ ਕਰੀ ਕੋਈ, ਇਹਨਾਂ ਦਾ ਐ ਨਹੀਂ ਪਤਾ ਵੀ ਕੀ ਕਹਿ ਦੇਣਾ।
ਬਾਈ ਇਹਨਾਂ ਦਾ ਕੀ ਪਤਾ ਇੱਥੇ ਭਗਾਹੀ ਮਾਰ ਦੇਣ ਗਲੀ 'ਚ ਖੜ ਕੇ।
ਹਾਂ, ਨਾਲੇ ਆਪਣੀ ਬੇਇੱਜ਼ਤੀ ਕਰਾਉਣਗੇ।
ਬੇਇੱਜ਼ਤੀ ਤਾਂ ਬਾਈ ਆਪਣੀ ਹੋਈ ਜਾਂਦੀ ਆ।
ਬਹੁਤ ਕਰਾਤੀ।
ਹਾਂ, ਇਹ ਤਾਂ ਹੈ ਹੀ ਨਹੀਂ ਅਸਲ ਤੇ, ਇਹ ਲਿਆਉਣ ਵਾਲੀਆਂ ਇਹ ਨਹੀਂ ਸੀ ਇੱਥੇ। ਇਹ ਤਾਂ ਆਪਾਂ ਤਾਂ ਕੰਮਾਂ ਕਾਰਾਂ ਕਰਕੇ ਸ਼ਹਿਰ ਆਉਣਾ ਪੈ ਗਿਆ।
ਉਹ ਚੱਲ ਚੱਲ ਕੋਈ ਨਹੀਂ, ਕੋਈ ਨਹੀਂ ਬਈ, ਕੋਈ ਨਹੀਂ।
ਬੋਲਦਾ ਨੀ। ਤੂੰ ਪਾਲਕ ਫਸਿਆ ਪਿਆ ਦੰਦਾਂ 'ਚ, ਬੋਲਦਾ ਨੀ।
ਓਏ ਆ ਬਾਜਾ ਹੁਣ ਕੀ ਕਹਿੰਦਾ ਹੈ? ਓਏ ਕੀ ਹੋ ਗਿਆ ਹੁਣ?
ਉਰੇ ਆ।
ਓਏ ਤੂੰ ਇੱਥੇ ਬੈਠ ਕੇ ਕੋਈ ਕੰਮ ਕਰ ਲੈ ਹੁਣ।
ਮੈਂ ਤੈਨੂੰ ਉਹੀ ਪੁੱਛਦੀ ਆ, ਵੱਡੀ ਬੌਕਰ ਲਿਆ।
ਬੜੇ ਕਿਉਂ ਆਹੀ ਇੰਨੀ ਆ?
ਮੈਂ ਤਾਂ ਸਫਾਈ ਕਰਦੀ ਸੀ।
ਸਫਾਈ ਕਰਨੀ ਐ ਥੋੜੀ ਤਾਰ ਡੈਕੋਰੇਸ਼ਨ ਆ।
ਇਹ ਡੈਕੋਰੇਸ਼ਨ ਆ ਗਈ।
ਹੈ?
ਉਹ ਸਜਾਇਆ ਹੋਇਆ।
ਬਸ ਮੈਂ ਤਾਂ ਸਾਫ਼ ਕਰਦੀ ਹੈਗੀ।
ਤੂੰ ਇੱਧਰ ਆ, ਇੱਧਰ ਆ, ਇੱਧਰ ਆ, ਚੱਲ ਚੱਲ ਉੱਧਰ ਚੱਲ ਚੱਲ।
ਓਹੋ,
ਓਏ ਇਹਨੂੰ ਰਸੋਈ 'ਚ ਬਾਈ ਲੈ ਜਾ, ਉੱਥੇ ਕੋਈ ਕੰਮ ਕਰ ਲਓ ਯਾਰ, ਚਾਹ ਚੂ ਬਣਾ ਲਓ ਘੁੱਟ ਯਾਰ।
ਚੱਲ ਓਏ ਭਾਂਡੇ ਵਜਾਉਣਾ ਐ ਨਹੀਂ ਲੋਟ ਆਉਂਦੀ।
ਤੂੰ ਦੱਸ ਹੁਣ ਕੀ ਕਹਿੰਦੀ ਸੀ?
ਮੈਂ ਤੈਨੂੰ ਆਏ ਕਹਿੰਦੀ ਸੀ ਉਹ ਬੰਨ ਕੇ ਦਿੰਦਾ, ਮਾਂਜਾ ਬੰਨ ਕੇ ਦਿੰਦਾ, ਡੰਡੇ ਨਾਲ ਜਾਲ ਝਾੜ ਦਿੰਦੇ ਸੀ।
ਓਏ ਮਾਂਜਾ ਬੰਨ ਕੇ ਯਾਰ ਤੈਨੂੰ, ਓਏ ਉਹ ਬੁਰਸ਼ ਪਿਆ ਅੰਦਰ ਜਾਲੇ ਲਾਉਣ ਵਾਲਾ, ਉਹਦੇ ਨਾਲ ਲਾ ਦੇ।
ਬੁਰਸ਼ ਨਾਲ?
ਆਹੋ।
ਬੁਰਸ਼ ਤਾਂ ਕੱਪੜੇ ਧੋਣ ਵਾਲਾ ਹੁੰਦਾ ਜੀ।
ਓਏ ਬੇਬੇ ਹੋਰ ਐ।
ਅੱਛਾ, ਮਤਲਬ ਸ਼ਹਿਰ ਜਾਲੇ ਵੀ ਬੁਰਸ਼ ਨਾਲ।
ਐ ਕਹਿੰਦੀ ਸੀ ਮੈਂ, ਉਧਰ ਉਹ ਡੋਂਗਾ ਜਿਹਾ ਲੱਗਿਆ ਹੋਇਆ, ਉਧਰ ਪਿਆ ਦੂਜਾ ਬੁਰਸ਼ ਜਿਹਾ ਐਂ ਘਸਾਉਣ ਵਾਲਾ।
ਹਾਂ,
ਓਏ ਭਾਗ ਜਾ ਤੂੰ ਉਧਰ।
ਚਿੱਟਾ ਜਿਹਾ ਡੋਂਗਾ ਲੱਗਿਆ ਹੋਇਆ, ਮੈਂ ਦੇਖ ਕੇ ਆਈ ਹਾਂ।
ਅੰਦਰ।
ਹਾਂ,
ਅੱਛਾ ਚੱਲ ਮੈਂ ਦੇਖਦੀ ਹਾਂ, ਮੈਂ ਦੇਖਿਆ ਨਹੀਂ।
ਐਡਾ ਚੀਨੀ ਦਾ ਡੋਂਗਾ ਲਾ ਰੱਖਿਆ ਇਹਨਾਂ ਨੇ।
ਮੈਂ ਗੱਲਬਾਤ ਕਰਦੀ ਹੁੰਦੀ ਕੋਈ ਵਿੱਚ ਨਹੀਂ ਬੋਲੀ ਮੈਂ ਕੇ ਆਏ ਹਾਂ।
ਤੂੰ ਵੀ ਲੱਗ ਜਾਂਦਾ।
ਮੈਂ ਤੈਨੂੰ ਐਂ ਕਹਿੰਦੀ ਸੀਗੀ ਤੇ ਇਹ ਘਰ ਤੂੰ ਕਦੋਂ ਲੈਤਾ ਸੀਗਾ ਫਿਰ?
ਲੈ ਅਗੇ ਘਰ ਤੂੰ ਕਦੋਂ ਲੈਤਾ ਸੀ? ਓਏ ਹੁਣ ਲੈਤਾ ਘਰ, ਆ ਮਹੀਨਾ ਤਾਂ ਹੋਇਆ।
ਕਦੋਂ? ਮਹੀਨਾ ਤਾਂ ਹੋਇਆ, ਫਿਰ ਤੂੰ ਲੁੱਕਾਂ ਐਡੀਆਂ ਵੱਡੀਆਂ ਵੱਡੀਆਂ ਰੱਖਦਾ ਆ। ਪਹਿਲਾਂ ਤਾਂ ਤੂੰ ਜਦੋਂ ਕੁਛ ਨੀਕਰ ਵੀ ਲਿਆਉਂਦਾ ਸੀ ਉਹ ਵੀ ਪੁੱਛ ਕੇ ਲਿਆਉਂਦਾ ਸੀ, ਹੁਣ ਤੂੰ ਘਰ ਲੈਣ ਲੱਗ ਗਿਆ ਬਿਨਾਂ ਪੁੱਛੇ, ਹੈਂ?
ਓਏ ਮੈਂ ਕੋਈ ਮਾੜਾ ਕੰਮ ਕਰਿਆ ਫਿਰ?
ਮਾੜਾ ਕੰਮ ਕਾਹਦੇ ਵਾਸਤੇ ਲੈਤਾ ਹੈ? ਅਸੀਂ ਤਾਂ ਅੱਜ ਆਈ, ਇੱਥੇ ਕੌਣ ਰਹਿੰਦਾ ਸੀ ਫਿਰ ਇਹ ਦੱਸ।
ਓਏ ਉਲਟੇ ਦਿਮਾਗ ਦੀ, ਇਹ ਰਹਿੰਦਾ ਕੌਣ ਸੀ? ਮਕਾਨ ਬਣਾ ਕੇ ਵੇਚਦੇ ਨੇ ਲੋਕ ਇੱਥੇ ਸ਼ਹਿਰਾਂ 'ਚ।
ਆਸਾ ਫਿਰ ਤੂੰ ਕਿਹਨੂੰ ਵੇਚੇਂਗਾ?
ਓ ਤੇਰਾ ਤੂੰ ਨਾ ਪਤਾ ਦਵਾਈ ਦੂਈ ਲੈ, ਤੈਨੂੰ ਮੈਂ ਤਾਂ ਉੱਲੇ ਲੈ ਕੇ ਚੱਲਦਾ ਤੜਕੇ।
ਮੈਂ ਕਾਹਤੋਂ ਦਵਾਈ ਲਊਂਗੀ? ਮੈਂ ਐਵੇਂ ਦਵਾਈ ਲਵਾਂ? ਸੱਚੀਆਂ ਗੱਲਾਂ ਫਿਰ ਜਦੋਂ ਕਹਿਣਾ ਤਾਂ ਤੇਰੇ ਮਿਰਚਾਂ ਲੱਗਦੇ। ਲੈ ਫੋਨ ਲਾ ਕੇ ਦੇ ਮੇਰੀ ਬੀਬੀ ਨੂੰ, ਦੱਸਾਂ ਮੈਂ।
ਕੀ ਦੱਸੇ ਤੂੰ ਬੀਬੀ ਨੂੰ?
ਆਈਂ ਦੱਸੂਗੀ ਭਾਈ ਸ਼ਹਿਰ 'ਚ ਘਰ ਬਣਾਈ ਬੈਠਾ, ਪਤਾ ਨਹੀਂ ਕਿਹਦੇ ਵਾਸਤੇ ਬਣਾਈ ਬੈਠਾ।
ਓਏ ਆਪਣੇ ਵਾਸਤੇ ਆ ਇਹ।
ਐਂ ਕਿਵੇਂ ਆਪਣੇ ਵਾਸਤੇ ਆ? ਮੈਂ ਤਾਂ ਅੱਜ ਆਈ ਆ ਇੱਥੇ। ਆਹ ਦੇਖ ਉਹਦੇ ਕੱਪੀਆਂ ਜੂਠੀਆਂ ਪਈਆਂ, ਕਿਹਦੀਆਂ ਜੂਠੀਆਂ ਨੇ ਦੱਸ?
ਓਏ ਇੱਥੇ ਕੰਮ ਚੱਲਦਾ ਸੀ ਮਾੜਾ ਮੋਟਾ, ਮਿਸਤਰੀ ਚਾਹ ਪੀਂਦੇ ਸੀ ਇੱਥੇ ਤਾਂ।
ਮਿਸਤਰੀ ਕਿੱਥੇ ਦਿਖਾ ਫਿਰ ਮਿਸਤਰੀ।
ਆ ਬੇਬੇ ਮਿਸਤਰੀ ਵਗ ਗਏ ਜਦੋਂ ਆਪਾਂ ਆਉਣਾ ਸੀ ਇੱਥੇ।
ਆ ਉਰੇ ਆਈ ਨੀ ਕਾਏ ਕਿਵੇਂ ਮਿਸਤਰੀ ਵਗ ਗਿਆ? ਉਹਦੇ ਪੈੜਾਂ ਹੋਣੀਆਂ ਚਾਹੀਦੀਆਂ ਨੇ, ਇੱਥੇ ਤਾਂ ਭੋਰਾ ਨਹੀਂ ਤੇ ਤਾਂ ਐਂ ਲੱਗਦਾ ਜਿਵੇਂ
ਆ ਪੈੜਾਂ ਨੂੰ ਟਿੱਬੇ ਤੇ ਬੈਠੀ ਆ ਤੂੰ ਇੱਥੇ।
ਕੁਛ ਮਰਜ਼ੀ ਹੋਵੇ, ਨਿਸ਼ਾਨ ਤਾਂ ਹੁੰਦਾ ਹੀ ਆ ਕੋਈ। ਆਹੋ ਮਾੜਾ ਮੋਟਾ
ਤੂੰ ਬਹਿ ਜਾ, ਮੈਂ ਨਾ ਨਿਸ਼ਾਨ ਤੇਰੇ ਨਾਲ ਪਾ ਦਿਆਂ ਕੋਈ।
ਐਵੇਂ ਸੱਚੀ ਗੱਲ ਕਹੇ ਤੇਰੇ ਮਿਰਚਾਂ ਲੱਗਦੀਆਂ ਨੇ। ਆ ਉਰੇ ਆ ਨੀ ਮਾੜਾ ਜਿਹਾ, ਮੈਂ ਤੈਨੂੰ ਹੁਣ ਕਹਾ ਦਿੰਨੀ ਆ, ਸੋਟੀ ਤੋਂ ਦੇਖ ਲੈ। ਆਈ ਮਾੜਾ ਜਿਹਾ।
ਛੋਟੀ ਵੀ ਉਸੇ ਸਕੂਲ 'ਚ ਪੜ੍ਹੀ ਹੈ ਜਿੱਥੇ ਤੂੰ ਪੜ੍ਹਦੀ ਸੀ।
ਹਾਂ ਭੈਣੇ,
ਮੇਰੀ ਗੱਲ ਸੁਣ, ਇਹ ਇਹਨਾਂ ਨੂੰ ਪਹਿਲਾਂ ਤੂੰ ਆਏ ਪੁੱਛ ਦੋਨਾਂ ਨੂੰ ਬਿਠਾ ਕੇ, ਤੇਰੇ ਵਾਲੇ ਨੂੰ ਵੀ ਸੱਦ ਅੰਦਰੋਂ, ਵੀ ਇਹ ਘਰ ਕਿਹਦੇ ਵਾਸਤੇ ਬਣਾਇਆ ਤੇ ਕਦੋਂ ਬਣਾਇਆ, ਦੱਸ ਸਾਨੂੰ।
ਉਰੇ ਆ ਵੇ। ਬਹਿ ਜਾ ਅੰਦਰ ਨੇ ਚੂਹੇ ਵਾਂਗੂ ਵੜ ਕੇ। ਇੱਧਰ ਆ ਤੂੰ ਵੀ।
ਆਹੋ ਹਾਂ, ਇਹ ਤਾਂ ਗਿੱਜੇ ਹੋਏ।
ਓਏ ਲੋਕ ਤਾਂ ਕਹਿੰਦੇ ਨੇ ਸਾਡਾ ਘਰ ਹੋਵੇ, ਓਏ ਇੱਥੇ ਤੁਹਾਡਾ ਇਹ ਚੱਪਾ ਵੀ ਘਰ ਲੈਤਾ ਕਿਉਂ ਆ?
ਆ ਕੀ ਹੋ ਗਿਆ?
ਹਾਂ, ਲੈਤਾ ਕਿਉਂ ਆ ਘਰ?
ਕੀ ਹੋਣਾ ਇੱਧਰ ਅੱਡਾ ਸਿਆਪਾ ਪਰਿਆ, ਤੂੰ ਖੰਜ ਖਜੂਰੇ ਨੂੰ ਅੰਦਰ ਬੁਲਾ ਬੈਠਾ।
ਇੱਥੇ ਬੈਠ, ਇੱਥੇ ਬੈਠ ਭਾਈ।
ਹਾਂ ਬਈ,
ਆਹੋ, ਤੈਨੂੰ ਕੀ,
ਉਹ ਇਹਨਾਂ ਨੂੰ ਧਰ ਦੇ ਹੱਥ 'ਚ ਫੂਕ ਦੇ ਥੱਲੇ।
ਕੀ
ਹੱਥ
ਇਹ ਤਾਂ ਇੱਥੇ
ਗੱਲ ਹੋ ਗਈ?
ਨਾ ਲਾ ਮੇਰੀ ਭੈਣ ਦੇ ਨਾਲੇ।
ਚੁੱਪ ਕਰ, ਚੁੱਪ ਕਰ। ਕੀ ਗੱਲ ਹੋ ਗਈ?
ਆ।
ਓ ਯਾਰ ਬਾਈ, ਅੱਗੇ ਘਰ ਕਿਹਦੇ ਵਾਸਤੇ ਲੈਤਾ
ਹਾਂ,
ਹਾਂ,
ਤੁਸੀਂ? ਲੈ
ਹਾਂ,
ਉਹ ਸੋਡੇ ਵਾਸਤੇ ਲੈਤਾ ਘਰ ਆ, ਸੋਨੂੰ ਕਿਉਂ ਲਿਆਉਂਦੇ ਅਸੀਂ?
ਕਿਹਦੇ ਵਾਸਤੇ? ਸਾਡੇ ਵਾਸਤੇ ਲੈਤਾ ਹੁੰਦਾ, ਸਾਥੋਂ ਰੀਵਣ ਰੂਵਣ ਕਟਾਉਂਦੇ, ਠੀਕ ਹੈ, ਸਾਗਣ ਦਿੰਦੇ ਇਹ ਆਪਾਂ ਨੂੰ।
ਹੋਰ ਰੀਬਨ ਕਟਾਉਂਦੇ, ਦੇਖ ਲੈ।
ਲੈ
ਨਾਲੇ ਉਹ
ਹਾਂ
ਉਹ ਰੀਵਨ ਨੂੰ ਦੱਸ ਗਾਹਾਂ ਤੂੰ
ਚੌਲ ਜੇ ਡੋਲਦੇ ਹੁੰਦੇ ਆ,
ਹਾਂ, ਡੋਲ ਦੇ
ਅਨਮੋਲ ਗਗਨ ਮਾਨ ਆ ਗਈ।
ਚਾਹੇ ਮੈਂ ਕੋਈ ਮਰਜ਼ੀ ਆ, ਜਦੋਂ ਫਿਰ ਘਰ ਸਾਡਾ ਹੈਗਾ। ਨਾਲੇ ਤਾਂ ਉਹ ਦੇਖ ਗੰਢੇ ਪਏ, ਆਲੂ ਪਏ, ਉਹ ਕੱਪ ਪਏ, ਕਿਹਦੇ ਵਾਸਤੇ ਨੇ?
ਨਾ ਨਾ ਨਾ, ਅਸੀਂ ਭੁੱਖੇ ਮਰ ਜਾਂਦੇ।
ਨਾਲੇ ਨਾਲੇ ਇਹਨੇ ਪਾਲੀ, ਮੇਰੀ ਗੱਲ ਸੁਣ, ਇਹਨੇ ਚੌਲ ਚੂਲ ਜੇ ਨਹੀਂ ਡੋਲੇ, ਉਹ ਨਹੀਂ ਕਰਿਆ ਰੱਖਣਾ।
ਹਾਂ, ਨਵੇਂ ਘਰ 'ਚ ਕੀ
ਹਾਂ,
ਹੋਰ ਨਵੇਂ ਘਰ ਚੌਲ ਡਲਵਾਉਣੇ ਤੁਹਾਡੇ ਤੋਂ।
ਕਰਦੇ ਹੁੰਦੇ ਨੇ ਉਹ? ਪ੍ਰਵੇਸ਼ ਕਰਦੇ ਹੁੰਦੇ ਆ।
ਮੈਂ ਟੀਵੀ 'ਚ ਦੇਖਿਆ ਚੌਲ ਡੋਲਦੇ ਹੁੰਦੇ ਆ।
ਓਏ ਚੌਲ ਤਾਂ ਜਿਹੜੇ ਸੀ ਪਹਿਲਾਂ ਢਲਾ ਲੈਣਾ ਹਨਾ, ਉਹੀ ਨਹੀਂ ਸਾਥੋਂ ਚੁਗੇ ਜਾਂਦੇ ਹੁਣ ਤੱਕ, ਉਹ ਪਛਤਾਈ ਜਾਂਦੇ ਇਸ ਤਾਂ ਹੁਣ ਤੱਕ।
ਕੋਈ ਗੱਲ ਨਹੀਂ,
ਨਾਲੇ ਨਵੀਆਂ ਵਿਆਹੀਆਂ ਬਹੂਆਂ ਡੇਗਦੀਆਂ ਹੁੰਦੀਆਂ ਨੇ ਚੌਲ।
ਲੈ ਅਸੀਂ ਪੁਰਾਣੀਆਂ ਹੋ ਗਈਆਂ, ਦੇਖ ਇਹਨਾਂ ਦੀਆਂ ਗੱਲਾਂ ਆ ਗਏ ਨਾ ਅਸਲੀ ਗੱਲ 'ਚ।
ਸਾਨੂੰ ਮਾੜਾ ਮੋਟਾ ਭੇਤ ਸੇਤ ਆ ਜਾਂਦੇ ਵੀ ਇੱਥੇ ਕੌਣ ਰਹਿੰਦਾ ਤੇ ਕੌਣ ਨਹੀਂ ਰਹਿੰਦਾ।
ਫੇਰ ਦੇਖੀ ਤੇਰੇ ਬਣਾਉਂਦੀ ਬੋਲ
ਤੁਹਾਡੇ ਤਾਂ ਅਸੀਂ ਆਹ ਮੋਰ ਬਣਾ ਦਾਂਗੇ। ਆਇਆ ਨਹੀਂ, ਅੰਦਰ ਚੱਲੀਏ।
ਹੁਣ ਤੁਸੀਂ ਚਾਹ ਚੂ ਬਣਾਉਣੀ ਆ ਘੁੱਟ ਕੇ ਕਲੇਸ਼ ਹੀ ਕਰਾਉਂਗੀਆਂ?
ਨਾ, ਅਸੀਂ ਨਹੀਂ ਬਣਾਉਂਦੇ, ਅਸੀਂ ਤਾਂ 10 ਮਿੰਟ ਆਰਾਮ ਕਰ ਲਈਏ ਅਸੀਂ।
ਬਣਾਉਣੇ ਆ ਤੈਨੂੰ ਮੇਕੜੂ, ਬਹਿ ਜਾ ਚੁੱਪ ਕਰਕੇ।
ਦੇਖੀ, ਐਡੀ ਦੂਰੋਂ ਤੁਰ ਕੇ ਆਏ ਆ।
ਨਾ ਟਿਕਦੇ ਆ ਨਾ ਟਿਕਣ ਦਿੰਦੇ ਆ।
ਬਈ ਯਾਰ,
ਆਹ ਕੱਪੜੇ ਚੱਕ ਰਹੀ ਆਪਣੇ, ਛੱਡ ਦੇ, ਝੋਲੇ ਤੇ ਬਹਿ ਗਿਆ।
ਓ ਯਾਰ ਬਾਈ
ਚੱਲ ਮੇਰਾ ਝੋਲਾ ਵੀ ਚੱਕ ਲਿਆ ਨੀ।
ਆ ਜਾ।
ਲੈ ਦੇਖ ਲੈ ਬਾਈ, ਉਹ ਲੋਕ ਤਾਂ ਇੱਥੇ ਮਰੀ ਜਾਂਦੇ ਨੇ ਦਿਨ ਰਾਤ ਵੀ ਘਰ ਬਣੇ, ਇਹ ਇੱਥੇ ਉਲਟਾ ਕੰਮ, ਘਰ ਕਿਉਂ ਲੈਤਾ ਕਿਵੇਂ ਦੱਸੋ? ਹੈਂ ਭਰਾਵਾ ਪਾਪ ਕਰੇ ਹੋਇਆ।
ਲੈ ਪਾਲੀ, ਆਪਾਂ ਨੂੰ ਕਹਿੰਦੇ ਮੱਝਾਂ ਨਹੀਂ ਰੱਖਣੀਆਂ। ਲੈ ਪੰਜ ਪਤਾ ਨਹੀਂ ਸੱਤ ਘੋੜੇ ਤੇ ਨਾਲੇ ਲਾ ਰੱਖਿਆ ਘਾਹ ਦੇਖੀ।
ਨਹੀਂ ਹਾਂ, ਨਹੀਂ ਕਮਰੇ 'ਚ ਹੀ ਲਾਈ ਬੈਠੇ ਨੇ, ਪਾਣੀ ਪਾਉਂਦੇ ਹੋਣੇ ਆ ਫਿਰ।
ਇਹ ਕਮਰੇ 'ਚ ਘਾਹ ਕਿੰਨਾ ਪਾ ਦੇ ਨਾ ਪਾਣੀ, ਵੱਧ ਖਰਾਬ ਹੋ ਜੂ, ਨਾਲੇ ਵੱਡਾ ਹੋ ਜੂਗਾ।
ਆ ਡੋਲੂ 'ਚ ਪਾਣੀ ਪਾ ਕੇ ਲਿਆਓ ਜੀ, ਘਾਹ 'ਚ ਪਾ ਦਈਏ ਮਾੜਾ ਮੋਟਾ।
ਹੋਰ ਕਿੰਨਾ ਸੋਹਣਾ ਨਹੀਂ ਬੈਠਾ।
ਓਏ ਹੁਣ ਕੀ ਕਰੀ ਜਾਂਦੀਆਂ ਇਹ? ਓਏ ਆ ਤੁਸੀਂ ਥੱਲੇ ਕਿਉਂ ਬਹਿ ਗਈਆਂ ਸੁੱਖੀ ਸਾਂਦੀ?
ਘਾਹ 'ਚ ਪਾਣੀ ਪਾ ਦੇ।
ਹੋਰ ਆਪਣੇ ਘੋੜੇ ਖਾਣਗੇ, ਆ ਦੇਖ।
ਓ ਬਾਈ ਇਹਨੂੰ ਉਠਾ ਦਿਓ ਉਧਰੋਂ ਯਾਰ।
ਓਏ ਇਹ ਘਾਹ ਨਹੀਂ, ਪਲਾਸਟਿਕ ਦਾ ਲੱਗਿਆ ਹੋਇਆ। ਖੜੀ ਹੋ ਜਾ, ਪੈਰ ਪੂੰਝਣ ਵਾਸਤੇ ਆ।
ਆਏ ਹੁੰਦਾ
ਓ ਤੂੰ ਤਾਂ ਹਾਂ ਬੈਠ ਪਹਿਲਾਂ ਤਾਂ ਇੱਥੇ।
ਧੱਸ ਕੇ ਬਈ ਗਈ।
ਨਹੀਂ, ਛੋਟੀ ਚਾਦਰ ਤੇ ਬੈਠ।
ਉਹ ਛੋਟੀ ਚਾਦਰ ਦੀ ਲੱਗਦੀ ਹੈ, ਪੈਰ ਘਸਾਏ ਹੁੰਦੇ ਆ ਤੇ ਇੱਥੇ
ਬਹਿ ਇੱਥੇ ਬਹਿ ਜਾ।
ਪੈਰ ਜਾਂਦੇ ਨਹੀਂ ਪੈਰ।
ਬਹਿ ਜਾ ਉਰੇ।
ਉਹ ਬਹਿ ਜਾ ਮਾਂ ਮੇਰੀਏ, ਬਹਿ ਜਾ।
ਚੱਲ ਕੋਈ ਨਾ, ਬਹਿ ਜਾ, ਆਪਣੇ ਵਾਸਤੇ ਹੀ ਬਹਿ।
ਸੁਣਦੀ ਨਹੀਂ ਕਿਸੇ ਦੀ।
ਓ ਯਾਰ ਜੜਾਂ 'ਚ ਬੈਠੀਆਂ ਪਈਆਂ ਨੇ ਇਹ ਪਹਿਲੀ, ਇੱਥੇ ਕਿੱਥੇ ਬੈਠਣਗੀਆਂ ਇਹ?
ਏ ਪਾਲੀ ਇੰਨੇ ਸਰਾਣੇ, ਪਾਲੀ ਇੰਨੇ ਸਰਾਣੇ ਨਹੀਂ ਦੇਖੇ ਨੀ, ਇੰਨੇ ਨੂੰ ਤਾਂ ਸਾਡੇ ਚਾਦਰੇ ਮੱਝ ਪੈ ਜੇ ਰਜਾਈ ਚ ਸੱਚ।
ਬਾਲਾ ਦਾ ਨਾ ਬਾਲ।
ਉਹ ਰੱਖ ਦੇ ਮਾਂ ਮੇਰੀਏ, ਰੱਖ ਦੇ।
ਦੇਖਾਂ, ਛੋਟੇ ਸਰਾਣੇ ਵੀ ਹੈਗੇ ਨੇ। ਨੀ
ਨਹੀਂ ਸਰਾਣੇ
ਸੁਣਦੀ ਨਹੀਂ ਕਿਸੇ ਦੀ ਗੱਲ।
ਚੱਲ
ਇੰਨੇ ਕਾ
ਬਹਿ
ਕੋਈ ਨਾ।
ਨਾ ਇੰਨੇ ਮੁੰਡਾ ਇੰਨੇ ਸਰਾਣੇ ਕਾਹਤੋਂ ਰੱਖੇ ਆ?
ਜਾ, ਬਹਿ ਜਾ, ਟੇਕ ਕੇ ਬਹਿ ਤੂੰ, ਇੱਥੇ ਬਹਿ ਜਾ। ਸਰਾਣੇ ਕਿਉਂ ਰੱਖਿਆ? ਪੈਣ ਵਾਸਤੇ ਆ, ਹੋਰ ਕਾਹਦੇ ਵਾਸਤੇ?
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਤੌਲੀਆ ਤੇਰਾ ਮੈਂ ਨਾਲ ਹੀ ਲਿਆਈ ਸੀ ਤੌਲੀਆ।
ਆ ਦੇਖ,
ਆਏ
ਹਾਂ ਹੈ ਨਾ, ਪਰ ਇੱਥੋਂ ਤਾਂ ਤੌਲੀਏ ਮਿਲਦੇ ਨਹੀਂ ਨਾ।
ਨਾ।
ਤੌਲੀਏ ਨਹੀਂ ਮਿਲਦੇ। ਆ ਦੇਖ ਪਾਲੀ, ਆ ਦੇਖ, ਦੇਖ ਪਾਲੀ, ਇੱਕ ਕਲਚਰ ਮੈਂ ਦਿਖਾਉਣੀ ਆ ਤੈਨੂੰ। ਖੜ ਜਾ, ਖੜ ਜਾ, ਖੜ ਜਾ, ਖੜ।
ਨਹੀਂ ਹਾਂ, ਮੇਰੇ ਵਾਸਤੇ ਲੈ ਕੇ ਰੱਖੀ ਸੀਗੀ।
ਆਹੋ, ਤੇਰੇ ਬਾਅਦ।
ਨੀ ਪਾਗਲੇ ਨਹੀਂ ਰਹਿ ਗਈ ਨੀ, ਦੇਸੀ ਦੇਸੀ ਆਪਾਂ ਨੂੰ ਕੁੱਟ ਰਹੇ, ਤਾਂ ਹੀ ਤਾਂ ਦੇਸੀ ਕਹਿੰਦੇ ਆ। ਤਾਂ ਕੋਈ ਕੁੜੀਆਂ ਚਿੜੀਆਂ ਹੁੰਦੀਆਂ ਇੱਥੇ, ਦੇਖ।
ਦੱਸ ਸੱਚੀ ਗੱਲ, ਸਾਡੇ ਵਾਸਤੇ ਕਿਸੇ ਦਾ ਹੀ?
ਓ ਯਾਰ,
ਆ ਦਿਮਾਗ ਹਿੱਲ ਜੇ ਤੇਰਾ। ਆਪ ਤਾਂ ਤੂੰ ਜਿਹੋ ਜਿਹੀ ਹੈਗੀ ਹੈਗੀ ਆ, ਉਹਨਾਂ ਨੂੰ ਵੀ ਉਹੋ ਜਿਹਾ ਕਰੀ ਜਾਂਦੀ ਆ।
ਮੈਂ ਕੀ ਕਹਤਾ ਹੁਣ ਤੈਨੂੰ?
ਮੈਂ ਕੀ ਕਹਿਤਾ?
ਆਪਣੇ ਵਾਸਤੇ ਲੈ ਕੇ ਰੱਖਿਆ ਹੋਣਾ। ਲੈ ਫੜਾ, ਤੂੰ ਲੈ ਲਾ, ਮੈਂ ਪਾ ਲੈਣੀ ਆ।
ਸੁਣਦੀ ਨਹੀਂ ਕਿਸੇ ਦੀ।
ਪੁਰਾਣਾ ਜਿਹਾ
ਨਹੀਂ ਨਵਾਂ। ਤੇ ਮੈਂ ਕਹਿੰਦੀ ਸੀਗੀ ਜੀ ਬਾਲਾਂ ਤੇ
ਕਿੱਥੇ ਲੱਗਦਾ ਹੁੰਦਾ?
ਦਿਮਾਗ ਤੇ ਲਾ ਲਓ ਇਹਨੂੰ ਜਾਂ ਜੀਭ ਤੇ ਲਾ ਲਾ।
ਨਹੀਂ ਆਏ ਨਹੀਂ, ਨਹੀਂ ਖੜ ਜਾ, ਮੈਨੂੰ ਲਾਉਣਾ ਖੜ ਲਿਆ।
ਉਹ ਵਾਲ ਕਿਉਂ ਪੱਟੀ ਜਾਂਦੀ ਆ ਅੜੀਏ?
ਦੇਖੀ ਮੇਰੀ ਭੈਣ ਬਣ ਕੇ ਦੇਵਾਂ ਮੈਂ ਤੈਨੂੰ ਲਾ ਕੇ।
ਆਏ ਮੂੰਹ ਤੇ ਲਾ ਦੇ ਇਹਦੇ, ਬੰਦ ਹੋ ਜੂ।
ਤੂੰ ਤਾਂ ਇਹ ਐਵੇਂ ਬੋਲੀ, ਤੁਸੀਂ ਐਂ ਕਰੋ, ਸਾਡੇ ਵਾਸਤੇ ਖਾਣ ਪੀਣ ਨੂੰ ਡਬਲ ਰੋਟੀ ਲਿਆ,
ਇਹਨਾਂ ਦੀ ਜ਼ੁਬਾਨ ਨਹੀਂ ਬੰਦ ਹੁੰਦੀ।
ਇੱਥੇ ਲਾ ਦੇ, ਲਾ ਦੇ ਹੁਣ, ਉਸੇ ਨਾਲ ਹੀ ਬੋਲੀ ਜਾਂਦੀ ਆ।
ਚਾਹ ਚ ਭਿਓ ਕੇ ਖਾ ਲਾਂਗੇ ਡਬਲ। ਚੰਗਾ ਹਾਂ, ਡਬਲ
ਚੱਲ ਬਾਈ ਯਾਰ, ਇਹਨਾਂ
ਉਹ ਰੋਟੀ ਰਾਟੀ ਬਣਾ ਲਓ ਉੱਠ ਕੇ, ਉੱਥੇ ਸਮਾਨ ਪਿਆ ਸਾਰਾ।
ਰੋਟੀ। ਖੜ ਜਾ, ਮੈਨੂੰ ਲਾਉਣਾ ਆਉਂਦਾ, ਮੈਨੂੰ ਲਾਉਣਾ।
ਓਏ ਆ ਜਾ ਯਾਰ ਬਈ, ਇਹਦਾ ਨਾਲ ਹੀ ਪਾਗਲ ਹੋ ਜਾਂਗੇ ਇਹਨਾਂ ਦੇ।
ਕੀ ਜਲੂਸ ਕੱਢਿਆ ਯਾਰ ਇਹਨਾਂ ਨੇ ਯਾਰ।
ਪਾਲੀ, ਮੈਂ ਸ਼ਹਿਰਨ ਬਣ ਗਈ।
ਬੜਾ ਹੀ ਸੋਹਣੀ ਲੱਗਦੀ ਤੂੰ ਤਾਂ।
ਨਹੀਂ ਅੜੀਏ, ਮੈਂ ਤਾਂ ਸ਼ਹਿਰਨ ਬਣ ਗਈ, ਦੇਖ ਹਨਾ, ਸੋਹਣੀ ਤਾਂ ਲੱਗਦੀ ਆ ਨਾ?
ਹਾਂ ਚੱਲ ਵਧੀਆ। ਹਾਂ ਨਹੀਂ, ਡਬਲ ਰੋਟੀਆਂ ਲੈ ਲੈ।
ਜਲੂਸ ਨਾ ਕਢਾ ਦੀ।
ਓਹੋ, ਸੋਹਣੀ ਲੱਗਦੀ ਆ।
ਨਹੀਂ, ਆਪਾਂ ਨੀ ਬੈੱਡ ਬੁੱਡ ਤੇ ਬਹਿੰਦੇ, ਹੁਣ ਤਾਂ ਬਾਗੀ, ਆਪਾਂ ਤਾਂ ਥੱਲੇ ਬਹਿੰਦੇ।
ਨਹੀਂ ਆ ਰਾਹ ਕਿੱਧਰ ਨੂੰ ਜਾਂਦੀ ਆ ਰਾਹਦਾਰੀ ਵਿੱਚ ਜੀ?
ਉਹੀ ਤਾਂ ਮੈਂ ਤੈਨੂੰ ਕਹਿੰਦੀ ਸੀ, ਐਡਾ ਚਿੱਟਾ ਚਿੱਟਾ ਕੌਲਾ ਜਿਹਾ ਲੱਗਿਆ ਹੋਇਆ ਉੱਥੇ ਇਹਨਾਂ ਦੇ, ਪਤਾ ਨਹੀਂ ਕੀ। ਦੇਖ ਕੇ ਹੀ ਆਪਾਂ ਆ ਜਾਓ, ਕਿਹੜਾ ਹੈ ਨਹੀਂ।
ਰਾਹਦਾਰੀ ਹੈ? ਨਹੀਂ, ਇਹ ਰਾਹਦਾਰੀ ਹੈ।
ਨਹੀਂ ਹੈਗੀ ਅੜੀਏ, ਆਹ ਦੇ ਆਹ ਸੀਗਾ, ਕੀ ਹੈ ਇਹ?
ਨਹੀਂ ਹਾਂ, ਨਹੀਂ ਨਹੀਂ, ਰਾਹ ਇੱਥੇ ਤਾਂ ਬੁਲਾਈ ਬੋਲਦਾ ਨਹੀਂ।
ਪਤਾ ਨਹੀਂ।
ਇੱਕ ਤਾਂ ਨਾ ਉਹਦੀ ਪਤਾ ਨਹੀਂ ਕਿੱਧਰ ਲੱਗ ਹਾਕ ਮਾਰੀ ਮੇਰੇ ਮੇਰੇ ਵਾਲੇ ਨੂੰ, ਮੇਰੇ ਵਾਲੇ ਨੂੰ ਹਾਕ ਮਾਰੀ।
ਸੁਣ ਲਓ, ਆ ਜਾਓ, ਕਿੱਧਰ ਭਾਗੇ? ਮੈਂ ਦੋਨਾਂ ਨੂੰ ਕਹਿ ਰਹੀ ਆ, ਆ ਜਾਓ ਹੁਣ, ਗਾਹਾਂ ਹੋ ਜਾ ਕਰੋ, ਜੂੜ ਪਾਇਆ ਹੋਇਆ ਤੁਹਾਡੇ।
ਮੈਂ ਕਹਿੰਦੀ ਸੀ ਜੀ ਆਹ ਰਾਹਦਾਰੀ ਇੱਧਰ ਨੂੰ ਕਿੱਧਰ ਨੂੰ ਜਾਂਦੀ ਹੈ ਕੋਈ?
ਓਏ ਆਹ ਦੇਖ ਹੁਣ ਦੀਂਦਾ ਕੀ ਹੈ ਇਹ?
ਇਹੀ ਤਾਂ ਪਾਲੀ ਤੈਨੂੰ ਮੈਂ ਕਹਿੰਦੀ ਸੀ ਨੀ, ਮੈਂ ਕਿਹਾ ਚਿੱਟਾ ਚਿੱਟਾ।
ਮੰਜਾ ਸਾਰਾ ਪੂਰਾ ਪੂਰਾ ਢਹਿੰਦਾ ਗਾ, ਲੁੱਕ ਕੇ ਪੈਣਾ ਹੋਵੇ ਤਾਂ ਹੈ।
ਓਏ ਫਲੱਸ਼ ਹੈ ਇਹ, ਮੋਟੇ ਦਿਮਾਗ ਦੀ ਓ।
ਨਾ ਸਾਡੇ ਤਾਂ ਕੋਈ ਨੀ ਉੱਲੂ ਬਣਾਈ ਨਾ ਐਡੀ ਹੁੰਦੀ ਆ, ਸਾਡੇ ਤਾਂ ਮੋਰ ਆ ਜਾ ਹੁੰਦਾ, ਇੱਟਾਂ ਧਰੀਆਂ ਹੁੰਦੀਆਂ।
ਓਏ ਇਹ ਸ਼ਹਿਰ ਆ, ਸ਼ਹਿਰ ਚ ਐਵੇਂ ਹੀ ਹੁੰਦਾ।
ਇਹ ਬੜਾ ਸ਼ਹਿਰ ਆ, ਉੱਥੇ ਤੁਸੀਂ ਖਾਈ ਜਾਂਦੇ, ਇੱਥੇ
ਅੱਛਾ ਨੀ ਰੇਟ
ਓਏ ਤੁਸੀਂ ਹੁਣ ਇਹਦੇ ਬਾਹਰ 'ਚ ਖੜੀਆਂ ਕਰਦੀਆਂ, ਇੱਧਰ ਹੋ
ਹੱਗੀ ਜਾਂਦੇ।
ਖੜ ਤਾਂ ਦੇਖ ਤਾਂ ਲੈਣ ਦੋ ਜੀ,
ਜਾਓ।
ਉਹ ਸਮੈਲ ਨਹੀਂ ਆਉਂਦੀ ਤੁਹਾਨੂੰ?
ਉਹ ਤੂੰ ਚੱਲ ਉੱਧਰ
ਰੈਡੀਮੇਡ ਬਣੀਆਂ ਹੋਈਆਂ ਨੇ। ਖੜ ਤਾਂ ਜਾਓ ਜੀ, ਦੇਖ ਤਾਂ ਲੈਣ ਦੇ ਫਿਰ ਅੰਦਰ ਵੜ ਕੇ।
ਮੂੰਹ ਪਾ ਲਓ ਫਿਰ ਉਹਦੇ ਵਿੱਚ।
ਨਹੀਂ ਅੰਦਰ ਆ ਕੇ ਦੇਖ, ਨਹੀਂ ਬਲਾਈ ਸੋਹਣਾ।
ਇਹ ਅੱਲੇ ਦਿਮਾਗ ਦੀਆਂ ਪੱਲੇ ਪੈ ਗਈਆਂ।
ਆਏ ਸੈਂਟ ਪਿਆ, ਸੈਂਟ ਪਿਆ ਪਾਲੀ,
ਉਹ ਬਾਈ ਹੈ ਹੀ ਨਹੀਂ ਇਹ ਸ਼ਹਿਰ ਵਾਲੀਆਂ।
ਸੈਂਟ
ਨਹੀਂ ਹਾਂ, ਨਹੀਂ
ਭਾਈ ਜਿਹੜੇ ਹਿਸਾਬ ਦੇ ਲੱਛਣ ਦੇ ਮਤਲਬ ਛੇਤੀ ਜਾਣਾ ਪਊ ਘਰੇ ਆਪਾਂ ਨੂੰ ਮੁੜ ਕੇ ਹਨਾ।
ਮੂੰਹ ਤੇ ਲਾਉਣ ਵਾਲੀ ਕਰੀਮ ਪਾਲੀ,
ਓਏ ਆ ਜਾਓ, ਆ ਜਾਓ ਜੇ ਇਨਕੁਆਰੀਆਂ ਹੋ ਗਈਆਂ ਤਾਂ।
ਨਹੀਂ ਨਹੀਂ ਨਹੀਂ, ਕਰੀਮ ਨਹੀਂ
ਪਤਾ ਨਹੀਂ ਮੈਂ ਕਰੀਮ ਲਾਉਂਦੀ
ਓ
ਹੈਗੀ ਉਹ ਸੁੱਡਲੇ ਐ ਮਰ ਜਾ।
ਇੱਧਰ ਆ ਜਾਓ, ਇੱਧਰ ਆ ਜਾਓ, ਹੋ ਗਈਆਂ ਇਨਕੁਆਰੀਆਂ, ਆ ਜਾਓ ਨਾ, ਆ ਜਾਓ।
ਆਇਓ ਆਇਓ, ਬਾਥਰੂਮ ਕਰਨ ਨਾਲ ਸਾਫ਼ ਕਰਨ ਵਾਲੀਆਂ ਚੀਜ਼ਾਂ ਨੇ ਉਹ।
ਪਹਿਲਾਂ ਦੱਸਣਾ
ਅੱਛਾ ਠੀਕ।
ਹਾਂਜੀ ਹਾਂ।
ਸੀ ਫਿਰ।
ਓਏ ਤੂੰ ਆ ਜਾ ਹੁਣ, ਤੂੰ
ਮੈਂ ਉਧਰਲੇ ਬਾਹਰ ਆ ਜੀ।
ਇੱਧਰ ਵੀ ਆ ਜਾ, ਕੋਈ ਨਹੀਂ, ਆ ਜਾ ਇੱਧਰ।
ਚਲ ਆਹਾ, ਇਹ ਇੱਥੇ ਕੱਲ ਤੋਂ ਸਿੱਟੇ ਤੌਲੀਆ ਛੱਡ ਪਰੇ, ਛੋਟਾ ਤੌਲੀਆ।
ਧੋ ਕੇ ਉੱਥੇ ਰੱਖਾਂਗੇ ਮੇਜ਼ ਤੇ ਆਪਾਂ।
ਓਏ ਇੱਥੇ ਰੱਖ ਦੇ ਨੂੰ।
ਕੀ ਆ ਇਹ?
ਓਏ ਮੈਟ ਇੱਥੇ ਫਲੱਸ਼ ਦੇ ਬਾਹਰ ਚ ਰੱਖਿਆ ਲਾਈ ਬੈਠੀਆਂ ਨੂੰ।
ਫੇਰ ਕੋਈ ਹੁੰਦਾ ਨਹੀਂ ਰੱਖ, ਸਾਡੀ ਮਰਜ਼ੀ, ਆਪਣਾ ਘਰ ਆ, ਨਹੀਂ ਰੱਖਦੇ।
ਉਹ ਤੂੰ ਇੱਧਰ ਧਰ ਦੇ ਨੂੰ।
ਉਹ ਜੋ ਐਵੇਂ ਕਹੋ ਤਾਂ ਹੋਇਆ ਕੀ ਆ?
ਆ ਰੱਖ ਰੱਖ ਤੂੰ ਤੇ ਗੰਦ ਚੱਕ ਕੇ ਤੁਰੀ ਫਿਰਦੀ ਹੈਗੀ ਇੱਥੇ।
ਰੱਖ।
ਆ ਜਾ ਇੱਧਰ, ਆ ਬਣਾ ਲਾ ਹੱਥ, ਆ ਜਾ ਚਾਹ ਚੂ ਪਿਆ ਦੇ ਘੁੱਟਣ, ਆ ਜਾ।
ਚਾਹ ਹੁਣ ਮੈਂ ਤੂੰ ਬਣਾ ਲਾ ਚਾਹ।
ਆ ਜਾ ਤੈਨੂੰ ਰਸੋਈ, ਆ ਜਾ ਮੈਂ ਤੈਨੂੰ ਰਸੋਈ ਦਿਖਾਉਣਾ, ਆ ਜਾ ਆ ਜਾ।
ਰਸੋਈ ਆ
ਚੱਲ
ਆ ਚੱਲ ਇੱਧਰ ਆ ਜਾ।
ਚਲੋ।
ਆ ਸੇਰ ਰਸੋਈ ਹੈ, ਹੈਂ?
ਆ ਕੀ ਹੈਗਾ?
ਉਹ ਕਮਲ।
ਹਾਏ ਪਾਲੀ ਦੇਖ,
ਨੀ
ਓਏ ਆਰਓ ਕਹਿੰਦੇ ਜਿਹਨੂੰ ਉਹ ਆ ਇਹ।
ਪਾਣੀ ਵਾਲਾ ਡੱਬਾ, ਪਾਣੀ ਵਾਲਾ ਡੱਬਾ।
ਪੀਣ ਵਾਲਾ ਪਾਣੀ ਆ।
ਸਾਡੇ ਤਾਂ ਨਲਕੇ 'ਚ ਆਉਂਦਾ ਪਾਣੀ, ਐਂ ਕਿਵੇਂ ਡੱਬੇ 'ਚ ਪਾਣੀ ਕਿਵੇਂ ਆ ਜਾਊਗਾ?
ਨਲਕੇ ਚ ਆਉਂਦਾ।
ਕਿਹੜੀ ਸ਼ਕਤੀ ਆ ਤੁਹਾਡੇ ਕੋਲ?
ਨੀ ਕੋਈ ਨਾ, ਨੀ ਸਾਰਾ ਕੁਝ ਸੋਹਣਾ
ਚੰਗਾ ਚਾਹ ਬਣਾ ਲਓ ਘੁੱਟ।
ਇਹ ਮੈਨੂੰ ਲੱਗਦਾ ਬਈ ਦਿਮਾਗ ਹਿਲਾਉਣਗੇ ਅੱਜ ਆਪਣਾ।
ਹੈ, ਸਾਰਾ ਕੁਝ ਸੋਹਣਾ, ਸਾਰਾ ਕੁਝ ਸੋਹਣਾ। ਚਾਹ ਪੀਣੀ ਹੈ ਤੁਸੀਂ ਨੇ?
ਪਾਲੀ ਆਪਾਂ ਤਾਂ 5 ਰੁਪਏ ਦੇ ਗੰਢੇ ਲਿਆਉਂਦੇ ਹੁੰਦੇ ਨੇ, ਕਿੰਨੇ ਗੰਢੇ
ਗੁੜ ਲਿਆ।
ਯਾਰ ਕਿਹੜੀ ਪਿਆਉਣੀ ਆ ਚਾਹ ਇਹ, ਮੈਨੂੰ ਤਾਂ ਲੱਗਦਾ ਨਹੀਂ।
ਨੀ ਆਹ ਦੇਖ ਨੀ, ਕੌਲੀਆਂ ਵਾਲਾ ਥਾਲ ਵੀ ਲਈ ਫਿਰਦੇ ਨੇ।
ਹਾਏ, ਤਿੰਨ ਖਾਲੀਆਂ ਨੇ।
ਆਹ ਦੇਖ, ਮੇਰੀ ਗੱਲ ਸੁਣ, ਸੋਚ ਕੇ ਦੇਖ, ਇਹ ਤਾਂ ਤੇਰੇ ਵਾਲਾ ਖਾਂਦਾ ਉਹ, ਇਹ ਚ ਮੇਰਾ, ਇਹ ਚ ਤੀਜੀ ਕੌਣ ਖਾਂਦੀ ਐ?
ਹਾਂ, ਪੰਜ ਨਹੀਂ, ਪੰਜ ਪਤਾ ਨਹੀਂ, ਪਤਾ ਨਹੀਂ ਮੈਨੂੰ।
ਹਾਂ, ਇਹ ਚ ਕੌਣ ਖਾਂਦਾ ਹੈ? ਸੋਚ ਕੇ ਦੇਖ ਤੂੰ, ਪੁੱਛ ਕੇ ਆ ਮਾੜਾ ਮੋਟਾ। ਆਹ ਦੇਖ, ਨਾਲੇ ਤਿੰਨ ਹੀ ਗਲਾਸ ਪਏ ਨੇ, ਸਾਰੀਆਂ ਚੀਜ਼ਾਂ ਤਿੰਨ ਤਿੰਨ ਕਿਉਂ ਨੇ?
ਲੈ, ਰਸੋਈਆਂ 'ਚ ਵੀ ਰੁਮਾਲਾਂ ਲੈ।
ਹੂੰ, ਲੈ ਆਹ
ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਰਸੋਈਆਂ 'ਚ ਵੀ ਰੁਮਾਲਾਂ ਹੁੰਦੀਆਂ ਨੇ। ਲੈ ਇੰਨੀਆਂ ਦਾਲਾਂ ਕਿਹਦੇ ਵਾਸਤੇ ਲਿਆਤੀਆਂ ਸੀ?
ਦਾਲ ਸਬਜ਼ੀ ਤਾਂ ਬਾਹਰ ਤੇ। ਮੈਨੂੰ ਕੀ ਪਤਾ ਕਿਹਦੇ ਵਾਸਤੇ ਲਿਆਉਂਦੇ ਨੇ ਭੈਣੇ, ਮੈਂ ਤਾਂ ਆਪ ਤੇਰੇ ਨਾਲ ਖੇਡਣੇ।
ਆਹ ਕੀ ਹੈਗਾ ਪਹਿਲੇ?
ਚਾਹ ਬਣਾਉਣ ਵਾਲਾ ਡੱਬਾ ਹੋਊਗਾ ਹੋਰ।
ਓਏ ਜਾ, ਸਾਡੇ ਤਾਂ ਪਿੱਤਲ ਦਾ ਪਤੀਲਾ ਵਾ।
ਭੈਣੇ ਆਪਾਂ ਨੂੰ ਤਾਂ ਨਹੀਂ ਸਮਝ ਆਉਂਦਾ ਇੱਥੇ ਕੁਛ। ਆਪਾਂ ਤਾਂ ਐਂ ਕਹਿ ਦਾਂਗੇ ਜੇ ਚਾਹ ਬਣਾਉਣੀ ਆ ਭਾਈ ਚੁੱਲ੍ਹਾ ਬਣਾ ਕੇ ਦੇ ਦਿਓ ਪਹਿਲਾਂ, ਦੋ ਇੱਟਾਂ ਲਾ ਕੇ ਫਿਰ ਬਣਾ ਦਾਂਗੇ, ਹਨਾ?
ਹਾਂ, ਆਹ ਕੀ ਆ?
ਹੋਊਗਾ ਇਹ ਵੀ ਕੁਛ, ਹੋਊਗਾ ਵੀ ਬਰਫ ਬੁਰਫ ਕੁੱਟਣ ਵਾਲਾ ਹੋਊ।
ਅੱਛਾ, ਹਾਏ ਨੀ ਆਹ ਕੀ ਰੱਖ ਕੇ ਖੇਡਣ ਵਾਸਤੇ, ਆਪਾਂ ਖੇਡੀਏ ਇਹਦੇ ਨਾਲ।
ਮੈਂ ਨਹੀਂ ਖੇਡਦੀ ਹੈਗੀ, ਮੈਂ ਤੇਰੇ ਵਰਗੀ ਥੋੜ੍ਹੀ ਅਨਪੜ੍ਹ, ਮੈਂ ਤਾਂ ਪੜ੍ਹੀ ਲਿਖੀ ਹਾਂ।
ਅੱਛਾ ਅੱਛਾ, ਇੱਕ ਦਿਨ ਸ਼ਹਿਰ ਚ ਆ ਕੇ ਪੜ੍ਹੀ ਲਿਖੀ ਬਣ ਗਈ ਹੈ।
ਚੱਲ ਮੈਂ ਤਾਂ ਅੰਦਰ ਬਹਿਣੀ ਹੈ, ਅੰਦਰ ਬਹਿਣਾ। ਨਹੀਂ ਆਹ ਡੱਬੇ 'ਚ ਕੀ ਹੈ?
ਖੌਰਾ ਖਾਣ ਨੂੰ ਪਿਆ ਹੋਵੇ ਕੁਛ, ਦੇਖਾਂ।
ਦੇਖ।
ਨੀ ਕੂੜਾ ਵਾ ਜੱਬਲੇ।
ਹਾਏ ਨੀ ਤਾਂ ਕੂੜਾ ਵੀ ਕਿੰਨਾ ਸੋਹਣਾ ਜਚਾ ਕੇ ਰੱਖਦੇ ਨੇ, ਹਨਾ?
ਆਪਣੇ ਤਾਂ ਇਹੋ ਜਿਹੀਆਂ ਬਾਲਟੀਆਂ 'ਚ ਪੀਣ ਵਾਲਾ ਪਾਣੀ ਹੁੰਦਾ ਗਾ ਨੀ।
ਪੀਣ ਵਾਲਾ ਪਾਣੀ ਹੁੰਦਾ, ਨਾਲੇ ਆਪਣੇ ਤਾਂ ਕੂੜਾ ਰੂੜੀਆਂ ਤੇ ਹੁੰਦਾ।
ਤਾਂ ਭੈਣੇ ਸਹੀ ਕਹਿੰਦੇ ਨੇ, ਆਪਾਂ ਤਾਂ ਸੱਚੀ ਪਸ਼ੂ ਆ, ਹੁਣ ਆਪਾਂ ਨੂੰ ਵੀ ਨੌਲੇਜ ਨਾਲ ਰਹਿਣਾ ਚਾਹੀਦਾ ਇਹਨਾਂ ਨਾਲ।
ਸਹੀ ਗੱਲ ਹੈ, ਹਨਾ? ਤੇ ਉਹ ਬਾਲਟੀ 'ਚ ਕੀ ਪਾਉਂਦੇ ਹੋਣੇ?
ਹੋਰ ਫਰਿੱਜਾਂ ਤੇ ਕਾਗਜ਼ ਜੇ ਕੀ ਰੱਖ ਰੱਖੇ ਨੇ ਇਹਨਾਂ ਨੇ।
ਕਾਪੀਆਂ ਦੇ ਪੇਜ ਪਾੜ ਪਾੜ ਕੇ ਰੱਖੇ ਹੋਏ ਨੇ ਮੈਨੂੰ ਲੱਗਦਾ।
ਹੋਰ ਭੈਣੇ ਪੜ੍ਹੇ ਲਿਖੇ ਲੋਕ ਆਈ ਨੇ ਕਾਪੀਆਂ ਦੇ ਪੇਜਾਂ ਨਾਲ ਮੂੰਹ ਸਾਫ਼ ਕਰਦੇ ਆ, ਇਹ ਤਾਂ ਆਪਾਂ ਹੀ ਆ ਜੱਬਲਾਂ ਇੱਕ ਜਿਹੜੀਆਂ ਕਦੇ ਚੁੰਨੀ ਕਦੇ ਕਾਸੇ ਨਾਲ ਮੂੰਹ ਪੂੰਝ।
ਰੱਖੀ ਰੱਖ ਉੱਥੇ। ਕੋਈ ਨਾ, ਇੱਕ ਦੋ ਦਿਨਾਂ 'ਚ ਸਿੱਖ ਲਾਂਗੇ ਆਪਾਂ, ਸਾਰਾ ਕੁਝ ਸਿੱਖ ਲਾਂਗੇ, ਕੋਈ ਨੀ।
ਹਾਂ ਕੋਈ ਨੀ, ਅਸੀਂ ਐਡੀਆਂ ਕਮਲੀਆਂ ਨਹੀਂ ਹੈਗੀਆਂ।
ਆਹੋ, ਐਡੀਆਂ ਕਮਲੀਆਂ ਵੀ ਨਹੀਂ ਹੈਗੀਆਂ।
ਚੱਲ ਅੜੀਏ।
ਚੱਲ ਪੋਸਟਰ ਤਾਂ ਸੋਹਣੇ ਲੱਗੇ ਸਾਰੇ ਘਰ 'ਚ।
ਹਾਂ ਵਧੀਆ।
ਇੱਧਰ ਦੇਖ ਲੈਂਦੇ ਨੀ, ਇੱਧਰ ਕੀ ਹੈ? ਚੌਂ ਕੋਲ ਕਾਹਤੋਂ ਖੜਾਇਆ ਹੁਣ ਮੈਨੂੰ?
ਓਏ ਆ ਦੇਖ, ਐ ਤੋਂ ਵੀ ਆਹ ਪੱਖਾ ਚੱਲਦਾ, ਠੀਕ ਹੈ?
ਹਾਂ। ਅੱਛਾ।
ਐ ਤੋਂ ਉਧਰਲਾ, ਐ ਤੋਂ ਟਿਊਬ ਚੱਲਦੀ ਆ ਆਹ, ਐ ਤੋਂ ਉਹ ਗਾਂ ਵਾਲੀ ਚੱਲਦੀ ਹੈ, ਠੀਕ ਹੈ?
ਅੱਛਾ। ਅੱਛਾ। ਅੱਛਾ ਅੱਛਾ।
ਸਮਝ ਗਈ ਹੁਣ?
ਹੂੰ।
ਕਿਤੇ ਊਈਂ ਇਹਨੂੰ ਐ ਮਰੋੜੀ ਜਾਵੇਂ ਖੜੀ ਇੱਥੇ।
ਅੱਛਾ, ਆਹਾ ਕਾਲੀਆਂ ਕਾਹਤੋਂ ਨੇ ਆਹ?
ਓਏ ਕਾਲੀਆਂ ਨਹੀਂ ਹੈਗੀਆਂ ਇਹ ਲੇਟੈਸਟ ਨੇ, ਹੁਣ ਇਹਨਾਂ ਦਾ ਟ੍ਰੈਂਡ ਹੈ।
ਆਪਣੇ ਪਿੰਡ ਵਾਲੇ ਤਾਂ ਦੇਖੀ ਹੋਰ ਟਾਈਪ ਦੀਆਂ ਹੁੰਦੀਆਂ ਨੇ ਹਨਾ।
ਪਿੰਡ ਦਾ ਬਾਹਲਾ ਕੁਛ ਹੋਰ ਟਾਈਪ ਦਾ ਹੈ।
ਥੋੜੀ ਤਾਂ ਦੇਖ ਲੈ ਬੱਤੀ ਵੀ ਵਿਚਾਰੀ ਲੁਕੋਈ ਪਈ ਆ, ਦੇਖੀ ਉਹ ਵੀ ਐਂ ਲੱਗੀ ਪਈ ਜਿਵੇਂ ਜੇਲ੍ਹ 'ਚ ਹੋਈ ਹੁੰਦੀ ਹੈਗੀ।
ਓਏ ਜੇਲ੍ਹ 'ਚ ਨਹੀਂ ਹੋਈ, ਇਹਦੀ ਡਿਜ਼ਾਈਨ ਕੀ ਇਹੋ ਜਿਹੀ ਹੈਗੀ।
ਅੱਛਾ ਚੱਲ ਕੋਈ ਨਾ, ਫਿਰ ਮੈਂ ਸੱਚ ਤੇ ਲਿਖਦਾ ਸਾਰਾ ਪੱਖਾ ਲੈ।
ਉਹ ਤੂੰ ਰਹਿਣ ਦੇ, ਜਲੂਸ ਕੱਢਦੇ। ਲਿਖ ਲੈ, ਆਟੇ ਵਾਲੀ ਬੋਰੀ ਇਹ ਵੀ ਇਹ ਤੇ ਨਾ ਪਾਉਣਾਗਾ।
ਓ ਆਏ ਵੀ ਜੀ ਕੋ ਸਾਰਾ ਦਿਨ ਲੜੀ ਜਾਂਦਾ ਹੁੰਦਾ। ਨਾਲੇ ਮੇਰੀ ਗੱਲ ਸੁਣਾ, ਮੇਰੇ ਸੂਟ ਨਾਲ ਦੀ ਤੂੰ ਸ਼ਰਟ, ਮੇਰਾ ਸੂਟ ਤਾਂ ਦੇਖੀ ਪਾਟ ਗਿਆ ਸੀ, ਮੈਨੂੰ ਹੋਰ ਲਿਆ ਦੇ ਇਹੋ ਜਿਹਾ ਸੂਟ, ਫਿਰ ਆਪਾਂ ਇੱਕੋ ਜਿਹੇ ਪਾਇਆ ਕਰਾਂਗੇ, ਇੱਕੋ ਜਿਹੇ ਪਾ ਕੇ ਸ਼ਹਿਰ 'ਚ।
ਆ ਘਰ ਤੇ ਤੈਨੂੰ ਪਤਾ ਪੈਸੇ ਕਿੰਨੇ ਲੱਗੇ?
ਨਾ।
ਸੂਟ ਸਾਟ ਨਹੀਂ ਮਿਲਦੇ ਹਜੇ 6 ਮਹੀਨੇ।
ਕਿਉਂ?
ਆਹੋ, ਰੁਪਈਏ ਬਹੁਤ ਦੇਣੇ ਆ ਘਰ ਦੇ ਹਜੇ।
ਚੱਲ ਕੋਈ ਨਾ, ਦਿੱਤੇ ਜਾਣਗੇ।
ਹਾਂ।
ਤੇ ਇੱਕ ਗੱਲ ਹੋਰ ਮੈਂ ਤੈਨੂੰ ਐਂ ਕਹਿੰਦੀ ਸੀ, ਇੰਨੀਆਂ ਚਾਬੀਆਂ ਕਾਹਦੀਆਂ ਟੰਗੀਆਂ ਨੇ ਜੀ ਤੁਸੀਂ?
ਆਹ ਗੇਟ ਗਿਣਦਾ ਕਿੰਨੇ ਆ ਘਰ ਦੇ, ਸਾਰਿਆਂ ਨੂੰ ਜਿੰਦੇ ਲੱਗਦੇ ਆ।
ਅੱਛਾ ਦੋ, ਇੱਕ ਦੋ। ਨਾਲੇ ਮੇਰੀ ਗੱਲ ਸੁਣ ਲੈ, ਇੱਧਰਲੇ ਕਮਰੇ, ਆਹ ਕਮਰਾ ਵੱਡਿਆਂ ਦੇਖ, ਆਪਾਂ ਫਿਰ ਵਧੀਆ ਚੀਜ਼ ਮਿਲਣੀ ਚਾਹੀਦੀ ਹੈ। ਆਹ ਕਮਰਾ ਆਪਣਾ, ਆਹ ਕਮਰਾ ਉਹਨਾਂ ਦਾ, ਠੀਕ ਹੈ?
ਠੀਕ ਹੈ ਫਿਰ, ਹਾਂ। ਹੋਰ ਕੀ।
ਹਾਂ ਆਹੋ, ਫਿਰ ਐਵੇਂ ਫਿਰ ਤੂੰ ਕੱਲ੍ਹ ਨੂੰ ਕਹੀ ਜਾਵੇਂ ਵੀ ਕਿਤੇ ਮੈਂ ਸਰੀਕਾ ਕਰਦੀ ਹਾਂ, ਸਰੀਕਾ ਮੈਂ ਕਿਸੇ ਦਾ ਨਹੀਂ ਕਰਦੀ, ਪਰ ਫਿਰ ਵੀ ਵੱਡੀ ਚੀਜ਼ ਵੱਡੇ ਨੂੰ ਮਿਲਦੀ।
ਹਾਂ, ਉਹ ਤਾਂ ਮੈਨੂੰ ਪਤਾ, ਤੂੰ ਸ਼ਰੀਕੇ ਵਾਲੀ ਤਾਂ ਹੈ ਹੀ ਨਹੀਂ।
ਹਾਂ, ਤੇ ਮੈਂ ਇੱਕ ਤੈਨੂੰ ਹੋਰ ਕਹਿੰਦੀ ਸੀਗੀ, ਤੇ ਆਹੋ ਜਿਹੜੀ ਆਹ ਵਾਲਾ ਨਹਾਉਣ ਵਾਲਾ ਬਣਿਆ ਹੋਇਆ ਆਪਣਾ ਨਾ, ਜਦੋਂ ਆਪਣੇ ਨਹਾਉਣ ਵਾਲੇ 'ਚ ਦੇਖ, ਨਾਲੇ ਤੈਨੂੰ ਪਤਾ ਨਾ ਜਦੋਂ ਦਾ ਮੈਨੂੰ ਟਾਈਫਾਇਡ ਹੋਇਆ, ਮੇਰੇ ਅੱਧੀ ਰਾਤ ਨੂੰ ਕਿਹੜਾ ਉੱਠਦਾ, ਫਿਰ ਰਾਤ ਨੂੰ ਬਾਹਰ ਅੰਦਰ ਜਾਣਾ ਪੈਂਦਾ, ਫਿਰ ਮੈਂ ਇੱਥੇ ਬਾਗ ਤਾਂ ਜਾਇਆ ਕਰੂੰ।
ਹਾਂ ਹਾਂ ਹਾਂ।
ਹੁਣ ਮੈਂ ਉਹ ਤਾਂ ਥੋੜ੍ਹੀ ਚੜ੍ਹਿਆ ਕਰੂੰਗੀ, ਸਮਝਦਾ ਤੂੰ?
ਹੂੰ। ਅੱਛਾ, ਹਾਂ ਸਮਝ ਗਿਆ ਮੈਂ, ਹਾਂ।
ਆਹੋ, ਉਹਨੂੰ ਫਿਰ ਸਮਝਾ ਦੀ, ਫਿਰ ਕਿਤੇ ਕਹਿ ਦੇ ਕੱਲ੍ਹ ਨੂੰ ਭਾਬੀ ਸਰੀਕਾ ਕਰਦੀ ਹੈਗੀ। ਉਹਨੂੰ ਕਹਿ ਦੀ ਭਈ ਦੇਖ ਭਾਈ ਤਾਂ ਵਾਲੀ ਤੁਹਾਡੀ ਹੈ ਤੇ ਆਹ ਤੁਹਾਡਾ ਗਾ, ਆਪਦਾ ਕਦੋਂ ਮਰਜ਼ੀ ਉੱਠੋ ਜਾਓ ਆਓ, ਹਨਾ।
ਬਸ ਹੋ ਗਿਆ, ਹੁਣ ਜਾਵਾਂ ਮੈਂ?
ਹਾਂ। ਹੋਰ ਤੇ ਨਾਲੇ ਉਸ ਵੱਡਾ ਚੁੱਲ੍ਹਾ ਆਪਣਾ, ਛੋਟਾ ਚੁੱਲ੍ਹਾ ਉਹਨਾਂ ਦਾ, ਹਨਾ।
ਲੰਗਰ ਲਾਉਣਾ ਇੱਥੇ ਹੈ? ਉਹ ਚਾਰ ਤਾਂ ਜਾਣੇ ਇੱਕ ਚੁੱਲ੍ਹੇ ਤੇ ਬਣ ਜਾ ਕਰੂ ਸਾਰਾ ਕੁਛ।
ਨਹੀਂ ਫਿਰ ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ, ਪਿੰਡ ਵਾਲੇ ਚੁੱਲ੍ਹੇ ਵੀ ਸਾਡੇ ਅੱਡੋ ਅੱਡ ਨੇ।
ਇੱਥੇ ਫਿਰ ਮਿੱਟਾਂ ਲਿਆ ਦੇਣਾ ਤੈਨੂੰ, ਚੁੱਲ੍ਹੇ ਬਣਾ ਲਾ।
ਚੁੱਲ੍ਹੇ ਬਾਲਣ।
ਆਹੀ ਬਥੇਰਾ ਗਰਮ ਰਹਿੰਦਾ ਤੇਰਾ, ਐਂ ਧਰ ਕੇ ਰੋਟੀ ਪਕਾ ਲਿਆ ਕਰੀ, ਬਾਲਣ ਦੀ ਤਾਂ ਲੋੜ ਹੀ ਨਹੀਂ।
ਐਵੇਂ ਨਾ ਜੀ ਬਾਹਲਾ ਬੋਲੀ ਜਾਇਆ ਕਰ, ਮਸਾਂ ਮੈਂ ਤਾਂ
ਹੁਣ ਜਾਵਾਂ ਮੈਂ, ਕੰਮ ਕਰ ਲਾਂ ਕੋਈ?
ਹਾਂ, ਤੇ ਉਹ ਸਮਝਾ ਦੀ ਛੋਟੇ ਨੂੰ, ਜਾਂਦਾ ਜਾਂਦਾ ਕਹਿ ਦੀ। ਚੱਲ ਆਹ ਕਮਰਾ ਮੈਨੂੰ ਆ ਗਿਆ, ਇਸ ਤਾਂ ਬੜਾ ਹੀ ਸੋਹਣੀ ਚਾਦਰ ਵਿਛੀ ਹੋਈ ਆ।
ਗੱਲ ਸੁਣ, ਉਹ ਤੋਂ ਮੋਟਰ ਆ, ਇੱਥੋਂ ਮੋਟਰ ਪਲੱਗ ਪਾਇਆ, ਸੁੱਚ ਦੱਬੀ, ਮੋਟਰ ਚੱਲ ਪਊਗੀ, ਠੀਕ ਹੈ?
ਠੀਕ ਹੈ।
ਹਾਂ, ਸੁਣ ਲੈ ਧਿਆਨ ਨਾਲ, ਕਦੇ ਉਹੀ ਕੰਮ ਕਰ।
ਆ ਬਾਲਟੀ ਜੀ ਕਾਹਦੇ ਵਾਸਤੇ ਰੱਖੀ ਆ?
ਓਏ ਊਂ ਪਈ ਆ, ਕੂੜਾ ਕਾੜਾ ਪਾਉਣ ਵਾਸਤੇ ਆ।
ਇਹ ਤਾਂ ਨਹਾਉਣ ਵਾਲੀ ਬਾਲਟੀ ਆ, ਕਿੰਨੀ ਸੋਹਣੀ, ਆਪਾਂ ਨਹਾ ਲਿਆ ਕਰਾਂਗੇ।
ਦੇਖ ਤਾਂ ਲੈ, ਖਰਾਬ ਕਿੰਨੀ ਹੋਈ ਪਈ ਆ, ਹੋਰ ਹੀ ਮਾਰੀ ਜਾਂਦੀ ਆ।
ਚੰਗਾ ਧਰਦੇ ਫਿਰ। ਮੈਂ ਤਾਂ ਐਂ ਕਹਿੰਦੀ ਸੀਗੀ, ਦੇਖੀ ਆਪ ਤਾਂ ਦੀਦੀ ਨੇ ਏਸੀ ਵਾਲਾ ਰੂਮ ਲੈ ਲਿਆ ਤੇ ਆਪਾਂ ਨੂੰ ਉਹ ਦੇਤਾ ਦੋ ਮੰਜਿਆਂ ਵਾਲਾ।
ਹਾਂ ਹਾਂ,
ਤੇ ਮੈਨੂੰ ਐਂ ਸਮਝ ਲਿਆ ਵੀ ਛੋਟੀ ਆ, ਕਿਹੜਾ ਬੋਲਦੀ ਹੈਗੀ, ਮੈਨੂੰ ਨਹੀਂ ਪਤਾ।
ਗੱਲ ਸੁਣ ਮੇਰੀ, ਉਹ ਆਪਣਾ ਵੱਡਾ ਭਾਈ ਆ, ਠੀਕ ਹੈ? ਬਹੁਤ ਕੁਛ ਕਰਤਾ ਉਹਨੇ ਵੀ ਆਪਣੇ ਪਿੱਛੇ, ਬਹੁਤ ਕੁਛ ਕਰੂਗਾ ਹਜੇ। ਐਵੇਂ ਨਾ ਮਾਰਿਆ ਕਰ, ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੋ ਗਈ, ਏਸੀ ਵਾਲਾ ਕਮਰਾ ਲੈ ਲਿਆ।
ਆ ਫਿਰ ਕਰਤਾ ਦਿੱਤਾ, ਫਿਰ ਐਂ ਥੋੜੀ ਆ ਵੀ ਇੱਕ ਜਣਾ ਗਰਮੀ 'ਚ ਮਰੀ ਜਾਵੇ, ਇੱਕ ਜਣਾ ਮੌਜ ਨਾਲ ਠੰਡੀ ਹਵਾ 'ਚ ਪਵੇ।
ਉਹ ਨਹੀਂ ਮਰਦਾ ਗਰਮੀ 'ਚ ਤੂੰ ਆਹ ਦੇਖ ਕੂਲਰ ਲੱਗਿਆ, ਕੂਲਰ ਲਾ ਲਿਆ ਕਰੀ ਕਮਰੇ 'ਚ।
ਲੈ ਮੈਂ ਕਿਉਂ ਪਾਵਾਂ ਕੂਲਰ ਥੱਲੇ? ਮੈਂ ਦਿੰਨੀ ਆ ਉਹਨੂੰ ਪਤਾ ਮੈਂ।